ਆਹ ਲਓ, ਡਿਜ਼ਾਈਨ ਚੈੱਕ ਕਰੋ। ਸਾਡੀ ਉਹਨੇ ਚਾਹੇ ਤੋਲ ਕੇ ਲੈ ਜਾਓ, ਅਸੀਂ ਕਿਲੋਆਂ 'ਚ ਵੀ ਦੇ ਦਿੰਦੇ ਆ ਜੀ।
ਅੱਛਾ ਜੀ, ਕਿਲੋਆਂ 'ਚ ਵੀ ਦੇ ਦਿੰਦੇ ਹੋ?
ਹਾਂਜੀ ਹਾਂ, ਤੋਲ ਕੇ ਲਓ, ਬ੍ਰਾਂਡ ਕਲਰ ਚੈੱਕ ਕਰੋ।
ਲਓ ਜੀ, ਹੁਣ ਤੁਸੀਂ ਕੰਬਲ ਕਿਲੋਆਂ ਦੇ ਵਿੱਚ ਵੀ ਖਰੀਦ ਸਕਦੇ ਹੋ। ਬਹੁਤ ਵੱਡੇ ਧਮਾਕੇ ਆਫਰ ਨੇਗੇ।
ਇਹ ਚਾਰ ਕਿਲੋ ਦੀ ਰਜਾਈ ਹੈ ਜੀ, ਡਬਲ ਬੈੱਡ ਦੀ। ਸਾਈਜ਼ ਚੈੱਕ ਕਰੋ ਔਰ ਇਹਦੇ ਕਲਰ ਆਪਸ਼ਨਸ, ਡਿਜ਼ਾਈਨ ਚੈੱਕ ਕਰੋ ਸਿੱਟੋ ਜੀ।
ਲਓ ਜੀ,
ਪੂਰੀ ਧਮਾਕਾ ਆਫਰ ਹੈ ਜੀ ਇਹਦੀ।
ਇਹਦਾ ਸਾਈਜ਼ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਸ਼ਹਿਰ ਮਲੇਰਕੋਟਲੇ। ਅੱਜ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੀ ਹੈਂਡਲੂਮ ਦੀ ਕਿਵੇਂ ਦੀ ਦੁਕਾਨ ਦਿਖਾਵਾਂਗੇ, ਜਿੱਥੋਂ ਤੁਸੀਂ ਹੈਂਡਲੂਮ ਦਾ ਸਾਰਾ ਸਮਾਨ ਬਹੁਤ ਸਸਤੇ ਰੇਟਾਂ ਤੇ ਲੈ ਸਕਦੇ ਹੋ, ਜਿਵੇਂ ਕਿ ਬੈੱਡ ਸ਼ੀਟਾਂ, ਕੰਬਲ, ਰਜਾਈਆਂ ਦੇ ਗਿਲਾਫ, ਪਰਦੇ, ਸਾਰਾ ਹੈਂਡਲੂਮ ਦਾ ਇਹ ਸਟੋਰ ਆ। ਬਹੁਤ ਸਹੀ ਰੇਟਾਂ ਤੇ ਤੁਹਾਨੂੰ ਜਿਹੜਾ ਇਹ ਹੈਂਡਲੂਮ ਦਾ ਸਾਰਾ ਸਮਾਨ ਮਿਲੂਗਾ। ਤੇ ਪ੍ਰੋਪਰ ਆਪਾਂ ਇਹਨਾਂ ਦਾ ਐਡਰੈਸ ਜਿਹੜਾ ਉਹ ਦੱਸਦੇ ਹਾਂ, ਗੋਲਡਨ ਟੈਕਸਟਾਈਲ ਬੁੱਲੇ ਸ਼ਾਹ ਦੀ ਦੁਕਾਨ ਤੇ ਸਰਹੰਦੀ ਗੇਟ ਦੇ ਨੇੜੇ ਇਹਨਾਂ ਦੀ ਸ਼ਾਪ ਹੈ, ਤੇਲੀਆਂ ਵਾਲੇ ਬਾਜ਼ਾਰ ਦੇ ਵਿੱਚ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰੀ ਕਲੈਕਸ਼ਨ ਆਪਾਂ ਤੁਹਾਨੂੰ ਇਹਨਾਂ ਦੀ ਦਿਖਾਉਣੇ ਆ ਤੇ ਪ੍ਰੋਪਰ ਐਡਰੈਸ, ਸਾਰੇ ਕੰਟੈਕਟ ਨੰਬਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਉਹ ਸ਼ੇਅਰ ਕਰਾਂਗੇ। ਲਓ ਜੀ, ਇਹ ਸਾਹਮਣੇ ਜਿਹੜਾ ਉਹ ਸਰਹੰਦੀ ਗੇਟ ਹੈ, ਆਪਾਂ ਤੁਹਾਨੂੰ ਸ਼ਾਪ ਦਾ ਐਡਰੈਸ ਜਿਹੜਾ ਉਹ ਪ੍ਰੋਪਰ ਦੱਸ ਦਨੇ ਆ ਵੀਡੀਓ ਦੇ ਵਿੱਚ। ਤੇ ਸਰਹੰਦੀ ਗੇਟ ਤੋਂ ਤੁਸੀਂ ਜਿਹੜਾ ਉਹ ਐਂਟਰ ਹੋ ਜਾਣਾ। ਸਰਹੰਦੀ ਗੇਟ ਤੋਂ ਐਂਟਰ ਹੋ ਕੇ ਸਾਰਾ ਪ੍ਰੋਪਰ ਐਡਰੈਸ ਇਹ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ। ਆਹ ਸਰਹੰਦੀ ਗੇਟ ਆ ਗਿਆ। ਇਹ ਸਰਹੰਦੀ ਗੇਟ ਤੋਂ ਤੁਸੀਂ ਸੱਜੇ ਹੱਥ ਨੂੰ ਹੋ ਜਾਣਾ ਜੀ। ਇੱਥੋਂ ਦੋ ਮੋੜ ਨੇ, ਇੱਕ ਖੱਬੇ ਇੱਕ ਸੱਜੇ। ਤੁਸੀਂ ਸੱਜੇ ਹੱਥ ਹੋ ਜਾਣਾ ਤੇ ਇੱਥੋਂ ਜਾ ਕੇ ਤੁਸੀਂ ਸਿੱਧੇ ਹੀ ਜਾਣਾ। ਇੱਥੇ ਹੋਟਲ ਆਊਗਾ, ਹੋਟਲ ਤੋਂ ਤੁਸੀਂ ਅੱਗੇ ਜਿਹੜਾ ਉਹ ਲੰਘ ਜਾਣਾ। ਪ੍ਰੋਪਰ ਐਡਰੈਸ ਆਪਾਂ ਤਾਂ ਦੱਸ ਰਹੇ ਹਾਂ ਕਿਉਂਕਿ ਤੁਹਾਨੂੰ ਪਹੁੰਚਣ ਦੇ ਵਿੱਚ ਆਸਾਨੀ ਹੋ ਜਾਵੇ। ਇੱਥੋਂ ਤੁਸੀਂ ਸਿੱਧੇ ਹੀ ਜਾਣਾ, ਕੋਈ ਮੋੜ ਨਹੀਂ ਮੁੜਦਾ ਹੈਗਾ। ਮਾਰਕੀਟ ਦੇ ਵਿੱਚ ਦੀ ਹੋ ਕੇ ਤੁਸੀਂ ਪੈਦਲ ਜਾਣਾ ਤੇ ਆਟੋ ਵੀ ਇੱਥੇ ਪਹੁੰਚ ਜਾਂਦੇ ਨੇ। ਜੇ ਤੁਸੀਂ ਬੱਸਾਂ ਰਾਹੀਂ ਆਉਣਾ, ਪੈਦਲ ਵੀ ਤੁਸੀਂ ਆ ਸਕਦੇ ਹੋ। ਤੇ ਆ ਇੱਥੋਂ ਤੁਸੀਂ ਸਾਹਮਣੇ ਉਹ ਖੱਬੇ ਹੱਥ ਨੂੰ ਹੋ ਜਾਣਾ ਜੀ। ਦੋ ਮੋੜ ਨੇ, ਇੱਕ ਸੱਜੇ ਇੱਕ ਖੱਬੇ। ਤੁਸੀਂ ਖੱਬੇ ਵਾਲਾ ਜਿਹੜਾ ਉਹ ਮੋੜ ਲੈ ਲੈਣਾ। ਮਾਰਕੀਟ ਦੇ ਵਿੱਚ ਦੀ ਹੁੰਦੇ ਹੋਏ ਤੁਸੀਂ ਪਹੁੰਚੋਗੇ ਸ਼ਾਪ ਤੇ, ਬੁੱਲੇ ਸ਼ਾਹ ਤੋਤੇ ਵਾਲਿਆਂ ਦੀ ਦੁਕਾਨ ਤੇ। ਇੱਥੋਂ ਥੋੜ੍ਹੀ ਦੂਰੀ ਤੇ ਜਾ ਕੇ, ਸੌ ਕੁ ਮੀਟਰ ਦੀ ਦੂਰੀ ਤੇ ਜਾ ਕੇ ਜਿਹੜੀ ਉਹ ਦੁਕਾਨ ਆ ਜੂ। ਉੱਥੋਂ ਲੈਫਟ ਹੱਥ ਮੁੜ ਕੇ ਤੁਸੀਂ ਹੋਰ ਕੋਈ ਸਾਈਡ ਨਹੀਂ ਮੁੜਨਾ, ਸਿੱਧਾ ਜਾਣਾ। ਪੈਦਲ ਚੱਲ ਕੇ ਤੁਸੀਂ ਆਸਾਨੀ ਨਾਲ ਜਿਹੜਾ ਉਹ ਸ਼ਾਪ ਤੇ ਪਹੁੰਚ ਜਾਓਗੇ। ਅੱਗੇ ਆ ਕੇ ਜੀ ਤੁਸੀਂ ਸਿੱਧੇ ਹੀ ਜਾਣਾ ਤੇ ਇੱਕ ਸੱਜੇ ਹੱਥ ਨੂੰ ਮੋੜ ਮੋੜੂ, ਸੱਜੇ ਹੱਥ ਵਾਲਾ ਮੋੜ ਨਹੀਂ ਤੁਸੀਂ ਮੁੜਨਾ, ਸਿੱਧੇ ਹੀ ਇੱਥੋਂ ਜਾਣਾ। ਇੱਥੋਂ ਵੀਹ ਕੁ ਮੀਟਰ ਦੀ ਦੂਰੀ ਤੇ ਜਿਹੜੀ ਉਹ ਦੁਕਾਨ ਆ ਜੂਗੀ, ਗੋਲਡਨ ਟੈਕਸਟਾਈਲ। ਹੈਂਡਲੂਮ ਦਾ ਸਾਰਾ ਸਮਾਨ ਆਪਾਂ ਦਿਖਾਉਂਦੇ ਆ ਤੁਹਾਨੂੰ। ਬੁੱਲੇ ਸ਼ਾਹ ਤੋਤੇ ਵਾਲਿਆਂ ਦੀ ਜਿਹੜੀ ਇਹ ਦੁਕਾਨ ਹੈ, ਬਿਲਕੁਲ ਆਪਾਂ ਸ਼ਾਪ ਦੇ ਜਿਹੜਾ ਉਹ ਨੇੜੇ ਪਹੁੰਚ ਗਏ। ਤੇ ਆਹ ਜਿਹੜੀ ਉਹ ਸ਼ਾਪ ਹੈ ਗੋਲਡਨ ਟੈਕਸਟਾਈਲ ਬੁੱਲੇ ਸ਼ਾਹ ਦੀ ਹੱਟੀ, ਤੇ ਇਹਨਾਂ ਦੀ ਦੁਕਾਨ ਤੇ ਸਾਰਾ ਹੈਂਡਲੂਮ ਦਾ ਸਮਾਨ ਤੁਸੀਂ ਬਹੁਤ ਸਸਤੇ ਰੇਟਾਂ ਤੇ ਲੈ ਸਕਦੇ ਹੋ। ਆ ਉੱਪਰ ਤੁਸੀਂ ਬੋਰਡ ਪੜ੍ਹ ਲਓ, ਗੋਲਡਨ ਟੈਕਸਟਾਈਲ ਬੁੱਲੇ ਸ਼ਾਹ ਤੋਤੇ ਵਾਲਿਆਂ ਦੀ ਹੱਟੀ। ਹੈਂਡਲੂਮ ਦਾ ਸਾਰਾ ਸਮਾਨ, ਕੰਬਲ, ਰਜਾਈਆਂ ਦੇ ਗਿਲਾਫ, ਬੈੱਡ ਸ਼ੀਟਾਂ ਬਹੁਤ ਸਹੀ ਰੇਟਾਂ ਤੇ ਤੁਹਾਨੂੰ ਸਾਰਾ ਮਿਲੂ। ਤੇ ਇਹਨਾਂ ਦੀ ਸਾਰੀ ਅੱਜ ਆਪਾਂ ਤੁਹਾਨੂੰ ਹੈਂਡਲੂਮ ਦੀ ਕਲੈਕਸ਼ਨ ਹੈ ਜਿਹੜੀ ਉਹ ਦਿਖਾਉਂਦੇ ਆ। ਹਾਂਜੀ ਵੀਰੇ, ਕੀ ਹਾਲ ਨੇ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਕਿਹੜੀ ਕਿਹੜੀ ਕਲੈਕਸ਼ਨ ਤੁਸੀਂ ਹੈਂਡਲੂਮ ਦੀ ਜਿਹੜੀ ਉਹ ਲੈ ਕੇ ਆਏ ਹੋ?
ਹੈਂਡਲੂਮ ਦੀ ਜੀ ਸਾਰੇ ਦੇਣ ਲੈਣ ਵਾਲੇ ਕੰਬਲਾਂ ਤੋਂ ਲੈ ਕੇ ਅੱਸੀ ਰੁਪਏ ਤੋਂ ਕੰਬਲ ਸਟਾਰਟ ਹੋ ਜਾਂਦਾ ਵਧੀਆ ਉੱਪਰ ਲੈਣ ਵਾਲਾ।
ਠੀਕ ਹੈ ਜੀ।
ਮਿਲਣੀ ਵਾਲਾ ਕੰਬਲ ਮਿਲ ਜੂ, ਬੈਗ ਵਾਲਾ। ਉਸ ਤੋਂ ਬਾਅਦ ਸਪੀਰੀਅਰ ਰਜਾਈਆਂ, ਬੈੱਡ ਸ਼ੀਟਾਂ, ਚਾਦਰਾਂ, ਮੋਂਟੀ ਕਾਰਲੋ ਦੇ ਕੰਬਲ ਬ੍ਰਾਂਡਡ, ਬ੍ਰਾਂਡਡ ਸੈੱਟ ਸਕੂਨ ਦੇ ਸਾਰੇ।
ਹਾਂਜੀ, ਠੀਕ ਹੈ ਜੀ।
ਮਤਲਬ ਸਾਰੀ ਸੁਨੀਲ ਦੀਆਂ ਚਾਦਰਾਂ, ਪੂਰੀ ਆਈਟਮ ਮਿਲ ਜੂਗੀ ਤੁਹਾਨੂੰ। ਜਿਵੇਂ ਕਰਕੇ ਤੁਸੀਂ ਜਾਣਦੇ ਹੀ ਹੋ ਸਾਨੂੰ ਬੁੱਲੇ ਸ਼ਾਹ ਦੀ ਹੱਟੀ ਪਹਿਲਾਂ ਉਹਨੇ ਮੈਨੂੰ ਦੇਖਿਆ ਹੀ ਉਹ ਸੂਟਾਂ ਕਰਕੇ।
ਹਾਂਜੀ ਹਾਂਜੀ, ਸੂਟਾਂ ਕਰਕੇ ਮਸ਼ਹੂਰ ਹੈ। ਹਾਂਜੀ
ਇਹ ਸਾਡੀ ਹੈਂਡਲੂਮ ਦੀ ਦੁਕਾਨ ਹੈ, ਮੈਂ ਚਲੋ ਇਹ ਵੀ ਪਾ ਦਈਏ ਗਾਹਕਾਂ ਨੂੰ, ਵੀਰਾਂ ਭੈਣਾਂ ਨੂੰ ਪਤਾ ਲੱਗ ਜੂ, ਫਾਇਦਾ ਹੋ ਜੂਗਾ ਉਹਨਾਂ ਦਾ।
ਹਾਂਜੀ, ਕਿਉਂਕਿ ਹੁਣ ਵਿਆਹਾਂ ਦਾ ਸੀਜ਼ਨ ਜਿਵੇਂ ਚੱਲ ਰਿਹਾ ਹੈ, ਵਿਆਹ ਸ਼ਾਦੀਆਂ ਦਾ, ਤੇ ਸਾਰੀ ਕਲੈਕਸ਼ਨ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਕਿੰਨੇ ਰੁਪਈਆਂ ਤੋਂ ਸਟਾਰਟਿੰਗ ਹੈ ਵੀਰੇ, ਦਿਖਾਇਓ ਜੀ।
ਲੋ ਆਹ ਦੇਖੋ, ਆਹ ਕਰੋ ਜੀ ਸਟਾਰਟ। ਆਹ ਦੇਖੋ ਕੰਬਲ ਸਾਰੇ ਜਾਣਦੇ ਹੀ ਹੋਵੋਗੇ, ਹਰ ਇੱਕ ਵਿਆਹ ਇਹ ਕੰਬਲਾਂ ਤੋਂ ਬਿਨਾਂ ਪੂਰਾ ਤਾਂ ਹੁੰਦਾ ਨਹੀਂ।
ਹਾਂਜੀ,
ਇਹ ਕੰਬਲ ਚਾਹੀਦਾ ਹੀ ਹੁੰਦਾ ਵਿਆਹ 'ਚ ਆਪਾਂ ਨੂੰ। ਆਹ ਲਓ, ਉੱਪਰੋਂ ਹੀ ਲਾ ਲੈਂਦੇ ਹਾਂ ਤਾਜ਼ਾ ਹੀ ਮੁੱਠਾ। ਆਹ ਕੈਂਚੀ ਫੜਾਈ ਹੋਈ ਜਰਾ।
ਲਓ ਜੀ, ਕੰਬਲਾਂ ਦੀ ਕਲੈਕਸ਼ਨ ਤੁਹਾਨੂੰ ਦਿਖਾਉਂਦੇ ਆ ਆਪਾਂ। ਕੰਬਲ, ਬੈੱਡ ਸ਼ੀਟਾਂ ਸਾਰੀਆਂ ਬਹੁਤ ਸਸਤੇ ਰੇਟਾਂ ਤੇ ਮਿਲਣਗੀਆਂ। ਅੱਜ ਫਾਇਦੇ ਕਰਨੇ ਨੇ ਵੀਡੀਓ ਦੇ ਵਿੱਚ।
ਆਹ ਦੇਖੋ, ਆਹ ਹੁਣ ਆਪਾਂ ਭੂਰੇ ਲਾਉਣੇ ਆ ਇਹ ਵਿਆਹ ਸ਼ਾਦੀਆਂ 'ਚ।
ਹਾਂਜੀ ਜੀ।
ਦੇਖੋ ਖਾ ਫੁੱਲ ਸਾਈਜ਼ ਦਾ ਭੂਰਾ ਹੋਊਗਾ ਜੀ ਇਹ।
ਹਾਂਜੀ,
ਆ ਫੜਿਓ ਜੀ। ਆਹ ਵੀਰ ਜੀ ਤੁਹਾਨੂੰ ਦੁਕਾਨ ਤੇ ਮਿਲਣਗੇ ਜ਼ਿਆਦਾਤਰ, ਇਹਨਾਂ ਨੂੰ ਦੇਖ ਲਓ।
ਲਓ। ਹਾਂਜੀ, ਤੇ ਬਾਈ ਹੋਣੀ। ਹਾਂਜੀ, ਤੇ ਪੂਰਾ ਖੁੱਲਾ ਡੋਲਾ ਇਹ ਪੂਰਾ ਹੈ।
ਆਹ ਦੇਖੋ ਜੀ ਪੂਰਾ ਇਹ ਕਲਰ ਮਿਲ ਜਾਣਗੇ, ਜਿੰਨਾ ਮਰਜ਼ੀ ਮਾਲ ਲੈ ਲਓ।
ਹਾਂਜੀ,
ਆਹ ਦੇਖੋ, ਆਹ ਸਾਰਾ ਮਾਲ ਭਰਿਆ ਪਿਆ।
ਲਓ ਜੀ, ਢੇਰ ਲੱਗੇ ਹੋਏ ਨੇ। ਹਾਂਜੀ,
ਇਹ ਪੂਰਾ ਪੈਣਾ ਜੀ ਸੌ ਰੁਪਏ ਦਾ ਵੇਚਦੇ ਨੇ ਕੋਈ ਇੱਕ ਸੌ ਦਸ ਦਾ, ਤੁਹਾਨੂੰ ਪੈਣਾ ਜੀ ਅੱਸੀ ਰੁਪਏ ਦਾ ਇਹ।
ਠੀਕ ਹੈ ਜੀ।
ਇੱਕ ਲਵੋ, ਦੋ ਲਵੋ, ਸੌ ਲਵੋ, ਹਰ ਟਾਈਮ ਸਾਡੇ ਕੋਲ ਦੋ ਤਿੰਨ ਹਜ਼ਾਰ ਪੀਸ ਤਿਆਰ ਹੁੰਦੇ।
ਹਾਂਜੀ
ਕੋਈ ਇੱਕ ਵਿਆਹ ਲਈ ਲੈ ਜਾਂਦੇ ਜੀ ਸੌ ਸੌ ਦਾ ਇਹ।
ਹਾਂਜੀ, ਬਾਕੀ ਆ ਸਟੋਰ ਤੁਸੀਂ ਦੇਖ ਹੀ ਸਕਦੇ ਹੋ, ਕੰਬਲਾਂ ਦੇ ਢੇਰ ਲੱਗੇ ਪਏ ਨੇ, ਕੋਈ ਕਮੀ ਨਹੀਂ ਹੈਗੀ, ਜਿੰਨਾ ਮਰਜ਼ੀ ਸਟਾਕ ਤੁਸੀਂ ਲੈਣਾ ਹੈ।
ਅਸਲ ਇਹ ਤਾਂ ਦੁਕਾਨ ਛੋਟੀ ਹੈ ਜੀ, ਥੋੜ੍ਹੀ ਥੋੜ੍ਹੀ ਚੀਜ਼ ਰੱਖਿਓ।
ਹਾਂਜੀ,
ਬਾਕੀ ਸਾਡੇ ਗੋਦਾਮ ਬਣਾਏ ਹੋਏ ਨੇ, ਉੱਥੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ, ਵਿਜ਼ਿਟ ਕਰਾਉਣੇ ਆ ਗੋਦਾਮਾਂ 'ਚ ਵੀ।
ਠੀਕ ਹੈ ਜੀ। ਹਾਂਜੀ
ਆਹ ਤਾਂ ਹੋ ਗਿਆ ਆਪਣਾ ਪੂਰਾ ਅੱਸੀ ਰੁਪਏ ਦਾ ਜੀ। ਆਹ ਦੇਖੋ ਕਲਰ ਆਪਸ਼ਨ ਦੇਖ ਲਓ।
ਹਾਂਜੀ, ਲਓ ਜੀ, ਕਲਰ ਬਹੁਤ ਸਾਰੇ ਮਿਲ ਜਾਣਗੇ।
ਲੋ ਜੀ, ਉਸ ਤੋਂ ਬਾਅਦ ਆ ਜਾਓ ਜੀ ਆਪਣੇ ਮਿਲਣੀ ਵਾਲੇ ਕੰਬਲ ਤੇ।
ਠੀਕ ਹੈ ਜੀ।
ਆਹ ਦੇਖੋ, ਆਹ ਪ੍ਰੋਪਰ ਬੈਗ 'ਚ ਆਊਗਾ, ਜਿੱਪ ਵਾਲਾ, ਦੋ ਜਿੱਪਾਂ ਵਾਲਾ ਬੈਗ ਹੋਊਗਾ ਜੀ।
ਹਾਂਜੀ,
ਆਹ ਲਓ ਖੋਲ ਦਿੰਦੇ ਆ ਤੁਹਾਡੇ ਸਾਹਮਣੇ ਰੇਨਬੋ ਦਾ।
ਠੀਕ ਹੈ ਜੀ। ਹਾਂਜੀ,
ਆਹ ਲਓ ਪੂਰਾ ਦੇਖੋ ਅੰਦਰ ਪੂਰਾ ਮਿੰਕ ਬਲੈਂਕਟ ਹੋਊਗਾ ਜੀ ਇਹ, ਫੁੱਲ ਸਾਈਜ਼ ਸਿੰਗਲ ਕੰਬਲ। ਆਹ ਲਓ ਜੀ ਚੈੱਕ ਕਰਾਓ।
ਲਓ ਜੀ, ਇਹ ਵੀ ਖੋਲ ਕੇ ਦਿਖਾ ਦਿੰਦੇ ਨੇ ਬਾਈ ਹੋਣੀ।
ਆਹ ਦੇਖੋ ਜੀ, ਕਿਲੋ ਦਾ ਕੰਬਲ ਹੋਊਗਾ ਜੀ ਪੂਰਾ ਇਹ, ਮਿੰਕ ਸਾਈਜ਼ ਵਿਦ ਬੈਗ ਤੁਹਾਨੂੰ ਪੈਣਾ ਜੀ ਇਹ ਦੋ ਸੌ ਪੱਚੀ ਰੁਪਏ ਦਾ।
ਹਾਂਜੀ, ਠੀਕ ਹੈ ਜੀ।
ਕਿਲੋ ਦਾ ਕੰਬਲ ਵਿਦ ਬੈਗ ਦੋ ਸੌ ਪੱਚੀ ਰੁਪਏ ਦਾ। ਆਹ ਲਓ ਜਿੰਨੇ ਮਰਜ਼ੀ ਪੀਸ ਲੈ ਲਓ, ਬੈਗਾਂ 'ਚ ਪੈਕ ਕਰੇ ਹੋਏ ਨੇ। ਆਹ ਦੇਖੋ ਢੇਰੇ ਲੱਗਿਆ ਪਿਆ ਜੀ।
ਲਓ ਜੀ, ਢੇਰ ਲੱਗੇ ਪਏ ਨੇ ਬੁੱਲੇ ਸ਼ਾਹ ਵਾਲਿਆਂ ਦੀ ਦੁਕਾਨ ਤੇ ਕੰਬਲਾਂ ਦੇ, ਜਿੰਨੇ ਮਰਜ਼ੀ। ਸਾਰਾ ਤੁਸੀਂ ਬਿਲਕੁਲ ਜਮੀ ਫੈਕਟਰੀ ਰੇਟਾਂ ਤੇ ਸਮਾਨ ਤੁਸੀਂ ਖਰੀਦ ਸਕਦੇ ਹੋ।
ਆਹ ਲਓ, ਚਾਹੇ ਇੱਕ ਪੀਸ ਲਓ, ਸੌ ਲਓ, ਹਜ਼ਾਰ ਲਓ, ਵਿਦ ਬੈਗ ਦੋ ਸੌ ਪੱਚੀ ਰੁਪਏ ਜੀ ਮਿਲਣੀ ਵਾਲਾ ਕੰਬਲ ਕਿਤੇ ਨਹੀਂ ਮਿਲੂਗਾ ਪੂਰੇ ਪੰਜਾਬ 'ਚ ਤੁਹਾਨੂੰ। ਆਹ ਦੇਖੋ ਜੀ, ਹੁਣ ਹੋਰ ਫਾਇਦਾ ਤੁਹਾਡਾ ਆ ਗਿਆ ਆਪਣਾ ਸਿਲਕੀ ਫਾਈਬਰ ਦਾ ਪਿੱਲੋ ਜੀ।
ਠੀਕ ਹੈ ਜੀ।
ਸੱਤ ਸੌ ਗ੍ਰਾਮ ਦਾ ਪਿੱਲੋ ਆਊਗਾ ਜੀ, weight check ਕਰਕੇ ਲੈ ਕੇ ਜਾਈਓ ਜੋਕ ਕੇ।
ਹਾਂਜੀ,
ਇਹ ਪੈਣਾ ਜੀ ਆਪਾਂ ਨੂੰ ਪਚਾਸੀ ਰੁਪਏ ਦਾ ਪੀਸ, ਇੱਕ ਸੌ ਸੱਤਰ ਰੁਪਏ ਦਾ ਜੋੜਾ, ਦੋ ਸੌ, ਸਵਾ ਦੋ ਸੌ, ਢਾਈ ਸੌ ਤੋਂ ਘੱਟ ਨਹੀਂ ਮਿਲਦਾ।
ਠੀਕ ਹੈ ਜੀ। ਹਾਂਜੀ,
ਇੱਕ ਸੌ ਸੱਤਰ ਰੁਪਏ ਦਾ ਜੋੜਾ ਜੀ, ਚੈੱਕ ਕਰੋ।
ਲਓ ਜੀ, ਪਿੱਲੋ ਤੁਹਾਨੂੰ ਮਿਲ ਜਾਣਗੇ ਬਹੁਤ ਸਹੀ ਰੇਟਾਂ ਤੇ।
ਆਹ ਸਟਾਕ ਚੈੱਕ ਕਰਾਓ ਇਹਨਾਂ ਦਾ ਸਟਾਕ ਅੰਦਰ ਐ ਨਹੀਂ ਇੱਕ ਅੱਧਾ ਪੀਸ, ਚਾਹੇ ਸੌ ਪੀਸ ਲਓ, ਦੋ ਸੌ ਪੀਸ ਲਓ।
ਹਾਂਜੀ,
ਅੰਦਰ ਆ ਦੇਖੋ ਸਟੋਰ 'ਚ ਸਰਾਣੇ ਹੀ ਸਰਾਣੇ ਹੋਏ ਪਏ ਨੇ ਜੀ ਪੂਰੇ।
ਲਓ ਜੀ, ਢੇਰ ਲੱਗਿਆ ਹੋਇਆ ਸਰਾਣਿਆਂ ਦਾ। ਤੁਸੀਂ ਇੱਕ ਵਾਰ ਪਹੁੰਚੋ ਗੋਲਡਨ ਟੈਕਸਟਾਈਲ ਬੁੱਲੇ ਸ਼ਾਹ ਦੀ ਤੋਤੇ ਵਾਲਿਆਂ ਦੀ ਦੁਕਾਨ ਤੇ, ਤੇ ਹਰੇਕ ਤਰੀਕੇ ਦਾ ਹੈਂਡਲੂਮ ਦਾ ਸਾਰਾ ਸਮਾਨ ਸਸਤੇ ਰੇਟਾਂ ਤੇ। ਸਰਾਣੇ ਦਿਖਾਏ ਨੇ ਜਿਵੇਂ ਵੀਰ ਹੋਣੀਆਂ ਨੇ, ਬਹੁਤ ਸਹੀ ਰੇਟਾਂ ਤੇ ਮਿਲਣਗੇ।
ਹਾਂਜੀ ਹਾਂ, ਉਸ ਤੋਂ ਬਾਅਦ ਆ ਜਾਂਦਾ ਜੀ ਫਿਰ ਆ ਸ਼ੀਟ ਵਾਲਾ ਸਰਾਣਾ।
ਹਾਂਜੀ,
ਆਹ ਦੇਖੋ ਚੈੱਕ ਕਰੋ, ਇਹ ਵੀ ਪਿਓਰ ਗੱਦੇ ਦੀ ਸ਼ੀਟ ਵਾਲਾ ਜੀ।
ਠੀਕ ਹੈ ਜੀ।
ਦੇਖੋ ਮੈਮਰੀ ਫੋਮ ਵਾਲਾ ਇਹ ਪੈਣਾ ਜੀ ਤੁਹਾਨੂੰ, ਇਹ 'ਚ ਵੀ ਬਹੁਤ ਫਾਇਦਾ ਕਰ ਦੇਣਾ ਜੀ ਤੁਹਾਡਾ ਆਪਾਂ ਨੇ।
ਹਾਂਜੀ, ਇਹ ਕੀ ਪ੍ਰਾਈਸ ਹੈ ਜੀ? ਹਾਂਜੀ,
ਇਹ ਪੈਣਾ ਜੀ ਸਿਰਫ ਤੁਹਾਨੂੰ ਇੱਕ ਸੌ ਪਝੱਤਰ ਰੁਪਏ ਦਾ ਪੀਸ, ਸਾਢੇ ਤਿੰਨ ਸੌ ਦਾ ਜੋੜਾ ਜੀ।
ਠੀਕ ਹੈ ਜੀ। ਹਾਂਜੀ।
ਸ਼ੀਟ ਵਾਲਾ ਸਰਾਣਾ, ਦਬਨ ਦੀ ਗਾਰੰਟੀ ਹੈ ਜੀ ਇਹਦੀ ਤਿੰਨ ਮਹੀਨਿਆਂ ਦੀ, ਕੋਈ ਕੰਪਲੇਂਟ।
ਹਾਂਜੀ।
ਪੂਰਾ ਸ਼ੀਟ ਵਾਲੇ ਇੱਕ ਸੌ ਪਝੱਤਰ ਰੁਪਏ ਦਾ ਇੱਕ ਲਓ ਜੀ, ਜੋੜਾ ਲੈਣਾ ਜੋੜਾ ਲਓ ਸਾਢੇ ਤਿੰਨ ਸੌ ਦਾ, ਜਿੰਨੇ ਮਰਜ਼ੀ ਪੀਸ ਇਹਦੇ ਲੈ ਸਕਦੇ।
ਠੀਕ ਹੈ ਜੀ। ਹਾਂਜੀ।
ਉਸ ਤੋਂ ਬਾਅਦ ਆ ਜਾਂਦਾ ਜੀ ਫਾਈਬਰ ਵਾਲਾ।
ਹਾਂਜੀ।
ਆਹ ਦੇਖੋ, ਪੂਰਾ ਪੈਕਿੰਗ, ਸਿੱਧਾ ਚਾਈਨਾ ਤੋਂ ਇੰਪੋਰਟ ਹੁੰਦਾ ਜੀ ਇਹ।
ਠੀਕ ਹੈ ਜੀ।
ਆਹ ਦੇਖੋ, ਇਹਦੇ ਸਪੈਸੀਫਿਕੇਸ਼ਨ ਦਿੱਤੀਆਂ ਹੋਈਆਂ ਨੇ, Comfortable feel, better night sleep, ਸਾਰੇ ਫੀਚਰਸ ਨੇ ਜੀ ਇਹਦੇ।
ਹਾਂਜੀ।
ਐਮ ਆਰ ਪੀ ਹੈਗਾ ਪੰਜ ਸੌ ਉਣੰਜਾ ਰੁਪਏ ਜੀ।
ਠੀਕ ਹੈ ਜੀ।
ਇਹ ਆਪਾਂ ਨੇ ਫਾਇਦਾ ਹੀ ਮਾਲ ਲੈਤਾ। ਦੇਖੋ, ਇਹਨੂੰ ਨਾ ਆਪਾਂ ਖੋਲਾਂਗੇ, ਇਹ ਫੁੱਲ ਜੂਗਾ ਪੂਰਾ। ਉਹ ਦੇਖੋ, ਫੁੱਲਿਆ ਹੋਇਆ ਦਿਖਾਣਿਆ ਤੁਹਾਨੂੰ।
ਹਾਂਜੀ।
ਇਹ ਵੈਕਿਊਮ ਹੋ ਕੇ ਆਂਦਾ, ਦੇਖੋ।
ਠੀਕ ਹੈ ਜੀ।
ਪੂਰਾ ਅਨਬਾਕਸ ਕਰਾਂਗੇ ਤਾਂ ਪੂਰੀ ਪੂਰੀ ਆਹ ਦੇਖੋ, ਪੂਰਾ ਕੰਫਰਟ ਆਏਗਾ ਇਹਦੇ 'ਚ।
ਠੀਕ ਹੈ ਜੀ।
ਇਹ ਪੈਣਾ ਜੀ ਆਪਾਂ ਨੂੰ ਸਿਰਫ ਔਰ ਸਿਰਫ ਇੱਕ ਸੌ ਪੈਂਤੀ ਰੁਪਏ ਦਾ ਪੀਸ ਜੀ।
ਸਿਰਫ ਇੱਕ ਸੌ ਪੈਂਤੀ ਜੀ? ਠੀਕ ਹੈ ਜੀ।
ਹਾਂਜੀ ਹਾਂ, ਸਿਰਫ ਇੱਕ ਸੌ ਪੈਂਤੀ ਰੁਪਏ ਦਾ ਪੀਸ ਪੈਣਾ ਜੀ ਇਹਦਾ ਆਪਾਂ ਨੂੰ।
ਹਾਂਜੀ।
ਪਿਲੋ ਦਾ ਛੇ ਸੌ ਗ੍ਰਾਮ ਵਜਨ ਇਹਦਾ ਆਏਗਾ ਜੀ, ਫਾਈਬਰ ਦਾ ਵੈਕਿਊਮ ਵਾਲਾ ਸਰਾਣਾ ਜੀ।
ਹਾਂਜੀ। ਠੀਕ ਹੈ ਜੀ।
ਇਹਦੀ ਵੀ ਕੁਆਂਟੀਟੀ ਚੈੱਕ ਕਰ ਲਓ, ਪੰਜਾਹ ਸੌ ਪੀਸ ਹਰ ਟਾਈਮ ਅਵੇਲੇਬਲ ਮਿਲਣਗੇ ਜੀ ਤੁਹਾਨੂੰ।
ਹਾਂਜੀ। ਲਓ ਜੀ, ਕੁਆਂਟੀਟੀ ਦੀ ਕੋਈ ਵੀ ਕਮੀ ਨਹੀਂ, ਜਿੰਨੀ ਤੁਹਾਨੂੰ ਕੁਆਂਟੀਟੀ ਚਾਹੀਦੀ ਹੈ ਉਨੀ ਕੁਆਂਟੀਟੀ ਤੁਸੀਂ ਲੈ ਕੇ ਜਾ ਸਕਦੇ ਹੋ।
ਹਾਂਜੀ, ਬਾਕੀ ਕੁਸ਼ਨ ਮਿਲ ਜਾਣਗੇ ਸੋਫਿਆਂ ਲਈ, ਬੈੱਡ ਤੇ ਰੱਖਣ ਲਈ ਕੁਸ਼ਨ।
ਹਾਂਜੀ।
ਬਾਕੀ ਅੱਗੇ ਬੈੱਡ ਸ਼ੀਟਾਂ ਦੀ ਆਈਟਮਾਂ ਤੁਹਾਨੂੰ ਦਿਖਾਣੇ ਆ, ਸਿਲਕੀ, ਸਿੰਥੈਟਿਕ, ਸ਼ਨੀਲ ਦੀਆਂ। ਆ ਜਾਓ ਅੱਗੇ ਚੱਲੀਏ।
ਹਾਂਜੀ।
ਹੁਣ ਵੱਡਾ ਫਾਇਦਾ ਤੁਹਾਡਾ ਹੋ ਜਾਣਾ ਜੀ, ਸ਼ਨੀਲ ਦੀ ਚਾਦਰ ਹੈ ਡਬਲ ਬੈੱਡ ਦੀ।
ਠੀਕ ਹੈ ਜੀ।
ਚੈੱਕ ਕਰੋ ਜੀ ਡਿਜ਼ਾਈਨ, ਡਿਜ਼ਾਈਨ ਚੈੱਕ ਕਰੋ, ਲੈਂਥ ਚੈੱਕ ਕਰੋ, ਪੂਰੀ ਸਾਢੇ ਛੇ ਫੁੱਟ ਦੇ ਬੈੱਡ ਤੇ ਚਾਦਰ ਆ ਸਕਦੀ ਹੈ ਜੀ ਇਹ।
ਹਾਂਜੀ। ਲਓ ਜੀ, ਸ਼ਨੀਲ ਦੀਆਂ ਚਾਦਰਾਂ ਵੀ ਇੱਥੋਂ ਮਿਲ ਜਾਣਗੀਆਂ। ਮੇਨ ਗੱਲ ਹੁੰਦੀ ਹੈ ਲੈਂਥ ਦੀ, ਤੇ ਪੂਰੀ ਖੁੱਲੀ ਡੁੱਲੀ ਲੈਂਥ ਹੈ।
ਲੈਂਥ ਔਰ ਵਿਡਥ ਪੂਰੀ ਹੈ ਜੀ। ਆਹ ਦੇਖੋ, ਨਾਲ ਸਰਾਣੇ ਆਣਗੇ, ਪਿਲੋ ਕਵਰ ਦੋ, ਡਬਲ ਬੈੱਡ ਦੀ ਚਾਦਰ ਨਾਲ ਦੋ ਪਿਲੋ ਕਵਰ, ਜਿੱਪ ਲੱਗੀ ਹੋਏਗੀ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਆਹ ਦੇਖੋ, ਪ੍ਰੋਪਰ ਇਨਸਾਈਡ ਜਿਪਿੰਗ ਹੋਊਗੀ ਪਿਲੋ ਕਵਰ ਦੇ।
ਹਾਂਜੀ।
ਇਹ 'ਚ ਤੁਹਾਨੂੰ ਘੱਟੋ ਘੱਟ ਪੰਜਾਹ ਸੱਠ ਡਿਜ਼ਾਈਨ ਮਿਲ ਜਾਣਗੇ।
ਹਾਂਜੀ।
ਆ ਦੇਖੋ, ਕਲਰ ਚੈੱਕ ਕਰੋ, ਇੱਕ, ਦੋ ਡਿਜ਼ਾਈਨ, ਤਿੰਨ ਡਿਜ਼ਾਈਨ। ਆ ਮੈਰੂਨ ਚ ਬਹੁਤ ਅੱਛਾ ਡਿਜ਼ਾਈਨ ਹੈ, ਚਾ- ਚਾਰ ਡਿਜ਼ਾਈਨ ਤੁਹਾਨੂੰ ਓਪਨ ਕਰਕੇ ਦਿਖਾ ਦਿੰਦੇ ਹਾਂ।
ਹਾਂਜੀ। ਹਾਂਜੀ। ਲਓ ਜੀ, ਇੱਕ ਤੋਂ ਇੱਕ ਕਲਰ ਆਪਾਂ ਨੂੰ ਜਿਹੜਾ ਉਹ ਮਿਲ ਜੂਗਾ।
ਇਹ ਸ਼ਨੀਲ ਦੀ ਬੈੱਡ ਸ਼ੀਟ ਹੈ ਜੀ, ਡਬਲ ਬੈੱਡ ਦੀ ਵਿਦ ਦੋ ਪਿਲੋ ਕਵਰ।
ਹਾਂਜੀ।
ਚੈੱਕ ਕਰੋ, ਆਹ ਦੇਖੋ, ਇੱਕ ਆਹ ਡਿਜ਼ਾਈਨ ਮਿਲ ਜੂਗਾ ਨੇਵੀ ਚ, ਆਹ ਦੇਖੋ ਡਿਜ਼ਾਈਨ ਆ, ਗ੍ਰੇ ਚ ਮਿਲ ਜੂਗਾ।
ਠੀਕ ਹੈ ਜੀ। ਇਹ ਕੀ ਪ੍ਰਾਈਸ ਰੇਂਜ ਰਹਿਣ ਵਾਲੀ ਹੈ ਜੀ?
ਸਾਰੇ ਕਲਰ ਆਪਸ਼ਨਸ ਆ ਦੇਖੋ, ਇੱਧਰ ਦਿਖਾ ਦਿਓ ਜੀ।
ਹਾਂਜੀ। ਤੇ ਲਓ ਵੀ, ਚਾਦਰਾਂ ਦੇ ਢੇਰ ਲੱਗੇ ਹੋਏ ਨੇ, ਸਾਰੀਆਂ ਸ਼ਨੀਲ ਦੀਆਂ ਨੇ।
ਆ ਦੇਖੋ ਸਾਰੇ ਕਲਰ ਆਪਸ਼ਨਸ, ਇਹ ਹਰ ਰੋਜ਼ ਨਵੇਂ ਡਿਜ਼ਾਈਨ ਆਉਂਦੇ ਨੇ ਜੀ।
ਆਹ ਬਹੁਤ ਸਾਰੀਆਂ ਆਪਸ਼ਨਸ ਨੇ। ਠੀਕ ਹੈ ਵੀਰੇ।
ਇਹ ਤੁਹਾਨੂੰ ਚੱਦਰ ਪੈ ਜੂਗੀ ਜੀ ਸਾਢੇ ਚਾਰ ਸੌ ਰੁਪਏ ਦੀ।
ਠੀਕ ਹੈ ਜੀ।
ਸਾਢੇ ਚਾਰ ਸੌ ਰੁਪਏ ਦੀ ਨੈਟ, ਗਿਆਰਾਂ ਸੌ ਗ੍ਰਾਮ ਦੀ ਚੱਦਰ ਹੈ।
ਹਾਂਜੀ।
ਵਜ਼ਨ ਔਰ ਕੁਆਲਿਟੀ ਦੀ ਗਾਰੰਟੀ ਹੈ। ਅਗਰ ਕੋਈ ਰੇਟ ਘੱਟ ਹੈ ਤਾਂ ਕੁਆਲਿਟੀ ਨਾਲ ਕੰਪਰੋਮਾਈਜ਼ ਹੋ ਸਕਦਾ, ਹਲਕੀ ਹੋਵੇ।
ਠੀਕ ਹੈ ਜੀ।
ਮੈਡਮ, ਕੰਡੇ ਤੋਂ ਜੋਕ ਕੇ ਲੈ ਕੇ ਜਾਓ, ਗਿਆਰਾਂ ਸੌ ਗ੍ਰਾਮ।
ਹਾਂਜੀ। ਲਓ ਜੀ।
ਹੁਣ ਇਹਦੇ 'ਚ ਹੀ ਆ ਜਾਂਦੀ ਹੈ ਜੀ ਸਿੰਗਲ।
ਠੀਕ ਹੈ ਜੀ।
ਆਹ ਦੇਖੋ, ਇਹਦੇ ਸਿੰਗਲ ਬੈੱਡ ਦੀ ਵੀ ਮਿਲ ਜਾਏਗੀ। ਆ ਲਓ, ਚੈੱਕ ਕਰੋ ਡਿਜ਼ਾਈਨ।
ਹਾਂਜੀ।
ਇਹ ਪ੍ਰੋਪਰ ਦੀਵਾਨ, ਬੜੇ ਦੀਵਾਨ ਤੇ ਆ ਜਾਏਗੀ। ਇਹ 'ਚ ਵੀ ਸਾਈਜ਼ 'ਚ ਕੋਈ ਕੰਪਰੋਮਾਈਜ਼ ਨਹੀਂ ਹੈਗਾ। ਲੋ ਚੈੱਕ ਕਰੋ।
ਲਓ ਜੀ, ਸਿੰਗਲ ਬੈੱਡ ਵਾਲੀ ਚਾਦਰ ਵੀ ਇੱਥੇ ਜਿਹੜੀ ਉਹ ਮਿਲੂਗੀ।
ਹਲੋ, ਸ਼ਨੀਲ ਦੀ ਸਿੰਗਲ ਬੈੱਡ ਦੀ ਚਾਦਰ ਹੈ, ਇਹ ਨਾਲ ਇੱਕ ਪਿੱਲੋ ਆਂਦਾ।
ਹਾਂਜੀ, ਠੀਕ ਹੈ ਜੀ।
ਜਿੱਪ ਲੱਗੀ ਹੋਈ ਹੈ ਦੇਖੋ।
ਹਾਂਜੀ
ਪਿੱਲੋ ਦਾ ਵੀ ਪੂਰਾ ਸਟੈਂਡਰਡ ਸਾਈਜ਼ ਆਏਗਾ, ਜਿਹੜਾ ਮਰਜ਼ੀ ਪਿੱਲੋ ਇਹਦੇ ਵਿੱਚ ਆ ਸਕਦਾ।
ਹਾਂਜੀ।
ਡਿਜ਼ਾਈਨ ਚੈੱਕ ਕਰਾਓ।
ਲਓ ਜੀ, ਕਲਰ ਡਿਜ਼ਾਈਨ ਬਹੁਤ ਸਾਰੇ ਮਿਲ ਜਾਣਗੇ।
ਆ ਲਓ, ਆ ਲਓ, ਢੇਰ ਹੀ ਲੱਗਿਆ ਹੋਇਆ। ਦੇਖੋ, ਇੱਕ ਆਹ ਕਲਰ ਦੇਖੋ, ਆਹ ਦੇਖੋ, ਆਹ ਦੇਖੋ।
ਲਓ ਜੀ, ਢੇਰ ਲਾਤੇ ਚਾਦਰਾਂ ਦੇ ਗੋਲਡਨ ਟੈਕਸਟਾਈਲ ਬੁੱਲੇ ਸ਼ਾਹ ਵਾਲਿਆਂ ਦੀ ਹੱਟੀ ਤੇ,
ਹਲੋ, ਆਹ ਡਿਜ਼ਾਈਨ ਚੈੱਕ ਕਰੋ, ਆਹ ਬੜਾ ਸ਼ਾਨਦਾਰ ਡਿਜ਼ਾਈਨ ਹੈ।
ਰੋਜ਼ ਨਵੇਂ ਡਿਜ਼ਾਈਨ।
ਸਾਰੇ ਸਿੰਗਲ ਬੈੱਡ ਦੀਆਂ ਚਾਦਰਾਂ ਨੇ ਜੀ ਇਹ।
ਹਾਂ, ਇਹ ਕੀ ਪ੍ਰਾਈਸ ਨੇ ਜੀ ਸਿੰਗਲ ਬੈੱਡ ਵਾਲੀਆਂ?
ਇਹ ਰਹਿਣਗੇ ਸਿਰਫ ਤਿੰਨ ਸੌ ਰੁਪਏ ਦੀ ਇੱਕ ਪੀਸ, ਤਿੰਨ ਸੌ ਰੁਪਏ ਦਾ ਪੀਸ ਇੱਕ, ਚਾਹੇ ਇੱਕ ਲੋ, ਦੋ ਲੋ, ਦਸ ਲੋ।
ਠੀਕ ਹੈ ਜੀ। ਹਾਂਜੀ,
ਸ਼ਨੀਲ ਦੀ ਚਾਦਰ ਹੈ ਜੀ ਸਿੰਗਲ ਬੈੱਡ the with pillow cover.
ਠੀਕ ਹੈ ਜੀ।
ਹਾਂਜੀ, ਅੱਗੇ ਇਸ ਤੋਂ ਬਾਅਦ ਆ ਜਾਣਗੇ ਜੀ ਗਲਾਫ।
ਹਾਂਜੀ, ਠੀਕ ਹੈ ਜੀ।
ਹੁਣ ਦੇਖੋ ਸਿਆਲਾਂ ਦਾ ਮੌਸਮ ਹੈ, ਕੰਬਲ ਦੇ ਚੜਾਓ, ਰਜਾਈ ਤੇ ਚੜਾਓ।
ਹਾਂਜੀ
ਗਲਾਫ ਸਿੰਗਲ ਬੈੱਡ ਦਾ, ਡਬਲ ਬੈੱਡ ਦਾ, ਸ਼ਨੀਲ ਪਲੱਸ ਕੋਰਲ ਦਾ। ਤੁਹਾਨੂੰ ਦਿਖਾਉਂਦੇ ਆ ਇਹਦੀ ਸਪੈਸੀਫਿਕੇਸ਼ਨ ਦਿਖਾਉਂਦੇ ਆ।
ਹਾਂਜੀ।
ਦੇਖੋ,
ਲਓ ਜੀ, ਗਲਾਫ ਤੁਸੀਂ ਦੇਖੋ ਕਿੰਨਾ ਸੋਹਣਾ ਗਲਾਫ ਹੈ, ਬਿਲਕੁਲ ਨਵੇਂ ਡਿਜ਼ਾਈਨ ਦਾ।
ਆਹ ਦੇਖੋ, ਇਹ ਸਿੰਗਲ ਬੈੱਡ ਦਾ ਗਲਾਫ ਹੈ, ਜਿੱਪ ਲੱਗੀ ਹੈ, ਜਿੱਪ ਦਿਖਾਓ ਜੀ ਉਧਰੋਂ।
ਠੀਕ ਹੈ ਜੀ। ਆਹ ਜਿੱਪ ਵੀ ਆਪਾਂ ਤੁਹਾਨੂੰ ਜਿਹੜੀ ਉਹ ਦਿਖਾ ਦਿੰਦੇ ਆ, ਵਿਦ ਜਿੱਪਰ ਜਿਹੜੇ ਆਉਣਗੇ ਇਹ।
ਆਹ ਦੇਖੋ,
ਆਹ ਜਿੱਪ ਤੁਸੀਂ ਦੇਖ ਸਕਦੇ ਹੋ।
ਆਹ ਦੇਖੋ, ਇਹਦੇ ਨਾਲ ਅੰਦਰ ਆ ਹੁੰਦਾ ਜੀ ਕੋਰਲ, ਦੇਖੋ ਆ ਚੈੱਕ ਕਰੋ ਸਟੱਫ।
ਠੀਕ ਹੈ ਜੀ। ਹਾਂਜੀ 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 ਹਾਂਜੀ।
ਉੱਪਰ ਤੇ ਆ ਗਈ ਪਿਓਰ ਸ਼ਨੀਲ, ਤੁਹਾਨੂੰ ਹੱਥ ਲਾਏ ਤੇ ਹੀ ਪਤਾ ਲੱਗ ਜਾਣਾ, ਵੀਡੀਓ 'ਚ ਤਾਂ ਨਹੀਂ ਫੀਲ ਆ ਸਕਦੀ। ਚਲੋ, ਅੰਦਰ ਆਏਗਾ ਇਹਦੇ ਕੋਰਲ। ਇਹ ਕੋਰਲ ਪਲੱਸ ਫਲੈਨੋ ਦਾ ਗਲਾਫ ਹੈ, ਇਹ ਗਰਮ ਹੁੰਦਾ ਪੂਰਾ, ਇਹ ਪੂਰਾ ਹੀਟਡ ਕੱਪੜਾ ਹੁੰਦਾ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਹਦੇ ਤੁਹਾਨੂੰ ਕਲਰ ਆਪਸ਼ਨਸ ਸਾਰੇ ਮਿਲ ਜਾਣਗੇ ਜੀ।
ਹਾਂਜੀ,
ਆਹ ਦੇਖੋ, ਆਹ red red maroon, copper shade ਸਾਰੇ। ਆਹ ਲਓ, ਆਹ ਸਟਾਰ ਵਾਲਾ ਬੜਾ ਡਿਜ਼ਾਈਨ ਚੱਲ ਰਿਹਾ, ਸਾਰੇ ਤੇ ਸਟਾਰਸ ਬਣੇ ਨੇ।
ਠੀਕ ਹੈ ਜੀ। ਹਾਂਜੀ।
ਇਹਦੇ 'ਚ ਵੀ ਦਸ ਵੀਹ ਡਿਜ਼ਾਈਨ ਮਿਲ ਜਾਣਗੇ, ਕਲਰ ਆਪਸ਼ਨਸ ਬਹੁਤ ਮਿਲ ਜਾਣਗੀਆਂ ਸਾਰੀਆਂ।
ਲਓ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਤੇ ਸੋਹਣੇ ਸੋਹਣੇ ਕਲਰ।
ਆਹ ਦੇਖੋ, ਕਲਰ ਆਪਸ਼ਨਸ ਚੈੱਕ ਕਰੋ। ਆਹ ਲਓ, ਆਹ ਬਿਲਕੁਲ ਹੀ ਯੂਨੀਕ ਡਿਜ਼ਾਈਨ ਹੈ।
ਹਾਂਜੀ ਹਾਂਜੀ।
ਇਹਦੇ ਸਿੰਗਲ ਬੈੱਡ ਦਾ ਵੀ ਮਿਲ ਜਾਏਗਾ ਸੇਮ ਕੁਆਲਿਟੀ, ਡਬਲ ਬੈੱਡ 'ਚ ਵੀ ਸੇਮ ਕੁਆਲਿਟੀ ਮਿਲ ਜਾਏਗੀ। ਆਹ ਲਓ, ਆਹ ਚੈੱਕ ਕਰੋ, ਦੱਸਦੇ ਜੀ ਦੋਨਾਂ ਦੇ ਪ੍ਰਾਈਸ ਤੁਹਾਨੂੰ।
ਠੀਕ ਹੈ ਜੀ। ਕੀ ਸਿੰਗਲ ਬੈੱਡ ਵਾਲਾ ਕੀ ਪ੍ਰਾਈਸ 'ਚ ਹੋਊਗਾ ਜੀ?
ਕੁਆਲਿਟੀ ਚੈੱਕ ਕਰੋ, ਪ੍ਰਾਈਸ ਤਾਂ ਤੁਹਾਨੂੰ ਐਸੇ ਦੇ ਦੇਣੇ ਧਮਾਕੇ ਵੀ ਕਿਤੋਂ ਨਹੀਂ ਮਿਲੇਗਾ।
ਲਓ ਜੀ, ਇਹ ਡਬਲ ਬੈੱਡ ਦਾ ਆ ਗਿਆ ਜੀ।
ਆਹ ਲਓ, ਡਬਲ ਬੈੱਡ ਦਾ ਆ ਗਿਆ, ਸੇਮ ਡਿਜ਼ਾਈਨ ਸੈੱਟ ਵੀ ਮਿਲ ਸਕਦਾ, ਸਿੰਗਲ ਦਾ ਲੈਣਾ, ਡਬਲ ਦਾ, ਦੋਨਾਂ ਦਾ ਇੱਕੋ ਡਿਜ਼ਾਈਨ ਵੀ ਮਿਲ ਜਾਏਗਾ ਸੈੱਟ ਵਾਈਜ਼।
ਲਓ ਜੀ, ਡਬਲ ਬੈੱਡ ਵਾਸਤੇ। ਅੱਛਾ ਜੀ।
ਆ ਲਓ,
ਲਓ ਜੀ, ਸਾਈਜ਼ ਪੂਰਾ ਖੁੱਲਾ ਮਿਲੂਗਾ, ਜਿੱਪਾਂ ਜਿਹੜੀਆਂ ਲੱਗੀਆਂ ਹੋਣਗੀਆਂ ਤੇ ਕੁਆਲਿਟੀ ਪੂਰੀ ਇੱਕ ਨੰਬਰ ਮਿਲੂਗੀ, ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਹੈਗਾ।
ਹਾਂਜੀ,
ਤੇ ਸਾਰੀਆਂ ਕਲਰ ਆਪਸ਼ਨਸ ਆ ਇੱਧਰ ਤੁਸੀਂ ਲੱਗੀਆਂ ਹੋਈਆਂ ਨੇ, ਸਾਰੀਆਂ ਕਲਰ ਆਪਸ਼ਨਸ ਨੇ ਇਹਦੀਆਂ, ਇੱਕ ਤੋਂ ਇੱਕ ਰੰਗ, ਇੱਕ ਤੋਂ ਇੱਕ ਡਿਜ਼ਾਈਨ ਤੁਸੀਂ ਪਸੰਦ ਕਰਕੇ ਲੈ ਕੇ ਜਾ ਸਕਦੇ ਹੋ। ਲਓ ਜੀ, ਬਹੁਤ ਸਾਰੇ ਡਿਜ਼ਾਈਨ ਨੇ, ਬਾਕੀ ਰੋਜ਼ ਨਵੇਂ ਜਿਹੜੇ ਇਹ ਚੇਂਜ ਹੁੰਦੇ ਰਹਿੰਦੇ ਨੇ ਡਿਜ਼ਾਈਨ। ਸਿੰਗਲ ਬੈੱਡ ਦਾ ਲੈਣਾ ਤੁਸੀਂ, ਡਬਲ ਵਾਸਤੇ ਲੈਣਾ।
ਆਹ ਦੇਖੋ ਡਿਜ਼ਾਈਨ, ਆਹ ਵੀ ਡਬਲ ਬੈੱਡ 'ਚ ਹੈ।
ਠੀਕ ਹੈ ਜੀ।
ਡਬਲ ਬੈੱਡ ਦਾ ਪਊਗਾ ਆਪਾਂ ਨੂੰ ਪੰਜ ਸੌ ਤੇ ਸਿੰਗਲ ਬੈੱਡ ਦਾ ਪਊਗਾ ਸਾਢੇ ਤਿੰਨ ਸੌ ਰੁਪਏ, ਕੋਰਲ ਪਲੱਸ ਫਲੈਨੋ ਦਾ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ।
ਆਹ ਡਿਜ਼ਾਈਨ ਚੈੱਕ ਕਰਾ ਦਿਓ। ਆ ਲਓ, ਆਹ ਰੈੱਡ 'ਚ ਵੀ ਮਿਲ ਜੂਗਾ।
ਲਓ ਜੀ, ਰੈੱਡ ਦੇ ਵਿੱਚ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਹੈ ਤੇ ਪ੍ਰਾਈਸ ਵੀ ਬਾਈ ਉਹਨਾਂ ਨੇ ਦੱਸਿਆ, ਤੁਸੀਂ ਵਿਜ਼ਿਟ ਕਰਕੇ ਸ਼ਾਪ ਤੇ ਖਰੀਦ ਕੇ ਲੈ ਕੇ ਜਾ ਸਕਦੇ ਹੋ।
ਆਹ ਦੇਖੋ,
ਭਾਰੀ ਆਫਰਾਂ ਜਿਹੜੀਆਂ ਉਹ ਲਾਤੀਆਂ।
ਆ ਲਓ, ਆਹ ਗ੍ਰੇ 'ਚ ਆ ਗਿਆ।
ਹਾਂਜੀ। ਲਓ ਜੀ, ਸਾਈਜ਼ ਪੂਰਾ ਖੁੱਲਾ ਡੋਲਾ।
ਬੁੱਲੇ ਸ਼ਾਹ ਦੀ ਹੱਟੀ ਮਲੇਰਕੋਟਲਾ।
ਹਾਂਜੀ, ਬਾਕੀ ਨੰਬਰ ਸਕਰੀਨ ਤੇ ਚੱਲ ਰਹੇ ਨੇ, ਨੰਬਰ ਤੁਸੀਂ ਕਰ ਸਕਦੇ ਹੋ।
ਹਾਂਜੀ, ਉਹਦੇ ਤੇ ਆਨਲਾਈਨ ਆਰਡਰ ਵੀ ਕਰ ਸਕਦੇ ਹੋ ਜੀ।
ਅੱਛਾ, ਇਹ ਵੀ ਤੁਸੀਂ ਆਨਲਾਈਨ ਭੇਜ ਦਿੰਦੇ ਹੋ ਜੀ?
ਹਾਂਜੀ ਹਾਂ, ਆਨਲਾਈਨ ਚਾਹੇ ਇੱਕ ਪੀਸ ਮੰਗਾਓ, ਦੋ ਮੰਗਾਓ, online shipping all over India world ਹੋ ਜਾਏਗੀ।
ਠੀਕ ਹੈ ਜੀ। ਲਓ ਜੀ, ਹੁਣ ਤੁਸੀਂ ਘਰ ਬੈਠੇ ਰਜਾਈਆਂ ਦੇ ਗਲਾਫ, ਚਾਦਰਾਂ, ਬੈੱਡ ਸ਼ੀਟਾਂ ਹਨਾ, ਸਾਰਾ ਕੁਝ ਮੰਗਵਾ ਸਕਦੇ ਹੋ ਘਰੇ ਬੈਠੇ।
ਜੈਨੂਇਨ ਪ੍ਰਾਈਸ, ਜੋ ਰੇਟ ਦੱਸਾਂਗੇ ਉਹੀ ਰੇਟ ਮਿਲੂਗਾ। ਐ ਨਹੀਂ ਵੀ ਕੋਈ ਤੁਹਾਨੂੰ ਉਰੇ ਆ ਕੇ ਰੇਟ ਕੋਈ ਹੋਰ ਮਿਲੇ ਜਾਂ ਕੁਆਲਿਟੀ ਕੋਈ ਹੋਰ।
ਠੀਕ ਹੈ ਜੀ।
ਜੋ ਕੁਆਲਿਟੀ ਦਿਖਾਈ ਉਹੀ ਮਿਲੇਗੀ, ਉਹੀ ਰੇਟ, ਚਾਹੇ ਇੱਕ ਪੀਸ, ਦੋ ਪੀਸ, ਪੰਜ ਪੀਸ, ਦਸ ਪੀਸ, ਜਿੰਨੇ ਮਰਜ਼ੀ ਲਓ।
ਹਾਂਜੀ। ਠੀਕ ਹੈ ਜੀ।
ਹਰ ਟਾਈਮ ਅਵੇਲੇਬਿਲਟੀ ਰਹੇਗੀ, ਚਾਹੇ ਸੰਡੇ ਨੂੰ ਆਓ, ਮੰਡੇ ਨੂੰ ਆਓ, ਕੋਈ ਦਿੱਕਤ ਨਹੀਂ।
ਹਾਂਜੀ।
ਸਰਦੀਆਂ ਦਾ ਤੋਹਫਾ, ਇਹ ਫਾਈਬਰ ਦੀ ਰਜਾਈ ਹੈ ਜੀ, ਪੂਰੀ ਚਾਰ ਕਿਲੋ ਦੀ।
ਠੀਕ ਹੈ ਜੀ। ਹਾਂਜੀ।
ਇਹ ਫਲੈਨੋ ਪਲੱਸ ਕੋਰਲ ਦੀ ਆ। ਦੇਖੋ, ਅੰਦਰ ਇਹਦੇ ਕੋਰਲ ਲੱਗਾ ਹੋਇਆ ਫਰ ਵਾਲਾ, ਸਾਰਾ ਬੇਸ ਆ ਸਾਰਾ ਫਰ ਵਾਲਾ ਆਊਗਾ ਤੇ ਉੱਪਰ ਸ਼ਨੀਲ ਆਊਗੀ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਬਾਰਡਰ ਬਣੇ ਹੋਏ ਨੇ, ਦੇਖੋ ਤੁਸੀਂ ਯਾਰ, ਦੇਖੋ ਕਿੰਨੀ ਸੌਫਟ ਹੈ।
ਹਾਂਜੀ।
ਇਹ ਚਾਰ ਕਿਲੋ ਦੀ ਰਜਾਈ ਹੈ ਜੀ। ਡਬਲ ਬੈੱਡ ਦੀ ਸਾਈਜ਼ ਚੈੱਕ ਕਰੋ ਔਰ ਇਹਦੇ 'ਚ ਕਲਰ ਆਪਸ਼ਨਸ, ਡਿਜ਼ਾਈਨ ਚੈੱਕ ਕਰੋ ਸਿੱਟੋ ਜੀ।
ਲਓ ਜੀ। ਹਾਂਜੀ, ਪੂਰਾ ਖੁੱਲ੍ਹਾ ਡੁੱਲਾ ਜਿਹੜਾ ਇਹਦਾ ਸਾਈਜ਼ ਹੈ।
ਇਹ ਪੂਰੀ ਧਮਾਕਾ ਆਫਰ ਹੈ ਜੀ ਇਹਦੀ।
ਹਾਂਜੀ।
ਆ ਦੇਖੋ, ਸਾਈਜ਼ ਔਰ ਕਲਰ ਚੈੱਕ ਕਰੋ, ਬਰਾਊਨ, ਬਲੂ।
ਲਓ ਜੀ, ਆਹ ਤੁਸੀਂ ਕਲਰ ਦੇਖ ਸਕਦੇ ਹੋ, ਆਪਸ਼ਨ ਆ।
ਆਹ ਦੇਖੋ ਕਿੰਨਾ ਅੱਛਾ ਗ੍ਰੀਨ ਵਿਦ ਰੈੱਡ ਫਲਾਵਰਸ। ਆ ਲਓ, ਆ ਲਓ।
ਲਓ ਜੀ, ਇੱਕ ਤੋਂ ਇੱਕ ਸੋਹਣੇ ਤੋਂ ਸੋਹਣਾ ਕਲਰ, ਜਿਹੜਾ ਮਰਜ਼ੀ ਤੁਸੀਂ ਸਿਲੈਕਟ ਕਰਕੇ ਲੈ ਕੇ ਜਾ ਸਕਦੇ ਹੋ।
ਇਹ ਗਦਾਮ ਦੇ ਗਦਾਮ ਭਰੇ ਪਏ ਨੇ ਜੀ, ਹੁਣ ਐ ਦਿਖਾ ਨਹੀਂ ਸਕਦੇ ਇੰਨੀਆਂ। ਆ ਲਓ, ਜਿੰਨੇ ਕੁ ਅਵੇਲੇਬਲ ਨੇ ਤੁਹਾਨੂੰ ਦਿਖਾ ਤੇ।
ਹਾਂਜੀ। ਲਓ ਜੀ, ਆਹ ਬੜਾ ਪਿਆਰਾ ਕਲਰ ਆ।
ਵੀਹ, ਪੱਚੀ, ਤੀਹ ਰਨਿੰਗ ਡਿਜ਼ਾਈਨ ਇਹਦੇ ਚ ਆਉਂਦੇ ਨੇ। ਪ੍ਰਾਈਸ ਰਹਿਣ ਵਾਲਾ ਸਿਰਫ ਇੱਕ ਹਜ਼ਾਰ ਰੁਪਏ।
ਠੀਕ ਹੈ ਜੀ।
ਚਾਰ ਕਿਲੋ ਦੀ ਫਾਈਬਰ ਦੀ ਰਜਾਈ ਹਜ਼ਾਰ ਰੁਪਏ, ਜੋਕ ਕੇ ਲੈ ਕੇ ਜਾਓ।
ਹਾਂਜੀ।
ਪੂਰੇ ਪੰਜਾਬ ਦੀ ਗਾਰੰਟੀ ਹੈ ਜੇ ਕਿਤੋਂ ਮਿਲ ਜਾਵੇ।
ਠੀਕ ਹੈ ਜੀ।
ਹਾਂਜੀ,
ਲਓ ਜੀ, ਸਿਰਫ ਇੱਕ ਹਜ਼ਾਰ ਰੁਪਈਆਂ ਦੇ ਵਿੱਚ ਆ ਤੁਸੀਂ ਲੈ ਕੇ ਜਾ ਸਕਦੇ ਹੋ। ਮੇਨ ਗੱਲ ਆ ਵੀ ਸੌਫਟ ਪਈ ਆ ਪੂਰੀ, ਕੁਆਲਿਟੀ ਬਹੁਤ ਇੱਕ ਨੰਬਰ ਮਿਲੂ ਪੂਰੀ ਕੁਆਲਿਟੀ ਤੁਹਾਨੂੰ, ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਹੈਗਾ।
ਹਲੋ, ਬ੍ਰਾਂਡ ਦੀਆਂ ਰਜਾਈਆਂ ਨੇ, ਕੋਈ ਚਾਲੂ ਨਹੀਂ ਆ। ਦੇਖੋ, ਬ੍ਰਾਂਡਿੰਗ ਲੱਗੀ ਹੋਈ ਹੈ।
ਹਾਂਜੀ।
ਹਲੋ, ਚੈੱਕ ਕਰਾਓ।
ਲਓ ਜੀ, ਆ ਬ੍ਰਾਂਡਿੰਗ ਦੇ ਲੋਗੋ ਜਿਹੜੇ ਉਹ ਲੱਗੇ ਹੋਏ ਨੇ।
ਆਰਟਿਕ ਹੱਗ ਦੀ ਕਲਾਸਿਕ ਰਜਾਈ ਹੈ।
ਠੀਕ ਹੈ ਜੀ।
ਹਾਂਜੀ, ਕੋਈ ਚਾਲੂ ਨਹੀਂ। ਚਾਰ ਕਿਲੋ ਰਜਾਈ ਹੈ, ਫਾਈਬਰ ਦੀ, ਓਰੀਜਨਲ ਫਾਈਬਰ ਹੈ।
ਹਾਂਜੀ।
ਇਹਦੇ 'ਚ ਸਿੰਗਲ ਵੀ ਮਿਲ ਜੂ ਤੁਹਾਨੂੰ, ਸਿੰਗਲ ਦੇ ਵੀ ਡਿਜ਼ਾਈਨ ਦਿਖਾ ਦਿੰਦੇ ਆ।
ਠੀਕ ਹੈ ਜੀ।
ਲੋ ਜੀ, ਸਵਾਗਤ ਹੈ ਹੁਣ ਤੁਹਾਡਾ ਸਾਡੇ ਦੂਸਰੇ ਸਟੋਰ 'ਚ ਗੜੋਂ।
ਹਾਂਜੀ।
ਲੋ, ਆ ਸਿੰਗਲ ਦੀ ਆ ਗਈ ਜੀ ਰਜਾਈ, ਸੇਮ ਕਨਸੈਪਟ 'ਚ, ਫਲੈਨੋ ਪਲੱਸ ਕੋਰਲ, ਫਰ ਵਾਲਾ ਕੱਪੜਾ, ਪੂਰਾ ਗਰਮ ਹੀਟਡ ਰਜਾਈ ਹੈ ਪੂਰੀ।
ਹਾਂਜੀ। ਜੀ। ਠੀਕ ਹੈ ਜੀ। ਹਾਂਜੀ।
ਹਲੋ, ਸੇਮ ਬ੍ਰਾਂਡ ਹੈ ਆਰਕੀਟੈਕ ਹੱਗ ਦੀ ਤੇ ਇਹ ਸਿੰਗਲ ਦੀ ਰਜਾਈ ਹੈ ਜੀ ਤੁਹਾਨੂੰ।
ਹਾਂਜੀ।
ਇਹਦੇ ਡਿਜ਼ਾਈਨ ਚੈੱਕ ਕਰੋ, ਬਲੂ ਵਾਲਾ ਆ ਜਾਊਗਾ।
ਲਓ ਜੀ, ਇੱਕ ਤੋਂ ਇੱਕ ਡਿਜ਼ਾਈਨ ਦੇਖਣ ਨੂੰ ਮਿਲ ਜੂਗਾ।
ਆ ਲਓ, ਜਿੰਨੇ ਮਰਜ਼ੀ ਦੇਖੀ ਜਾਓ, ਇਹਦਾ ਕੋਈ ਅੰਤ ਹੀ ਨਹੀਂ ਹੈਗਾ ਡਿਜ਼ਾਈਨਾਂ ਦਾ।
ਲਓ ਜੀ, ਢੇਰ ਲੱਗੇ ਪਏ ਨੇ ਇਹਨਾਂ ਦੇ ਸਟੋਰ ਦੇ ਵਿੱਚ, ਤੁਸੀਂ ਇੱਕ ਵਾਰ ਵਿਜ਼ਿਟ ਕਰੋ।
ਆ ਲਓ, ਆ ਲਓ, ਦੇਖੀ ਜਾਓ, ਜਿੰਨੀਆਂ ਮਰਜ਼ੀ ਮੰਗਾਓ, ਚਾਹੇ ਆਨਲਾਈਨ ਮੰਗਾਓ, ਹਰ ਇੱਕ ਤਰ੍ਹਾਂ ਦੀ ਫੈਸਿਲਿਟੀ।
ਬੁੱਲੇ ਸ਼ਾਹ ਤੋਤੇ ਵਾਲਿਆਂ ਦੀ ਹੱਟੀ। ਹਾਂਜੀ।
ਆ ਲਓ, ਆਹ ਡਿਜ਼ਾਈਨ ਦੇਖੋ,
ਠੀਕ ਹੈ ਜੀ। ਹਾਂਜੀ।
ਲਓ ਚੈੱਕ ਕਰੋ, ਡਿਜ਼ਾਈਨਾਂ ਦੀ ਕਮੀ ਨਹੀਂ ਹੈਗੀ ਜੀ।
ਲਓ ਜੀ, ਇੱਕ ਤੋਂ ਇੱਕ ਡਿਜ਼ਾਈਨ ਜਿਹੜਾ ਉਹ ਮਿਲੂਗਾ ਤੇ ਕੁਆਲਿਟੀ ਵੀ ਬਹੁਤ ਗੁੱਡ ਜਿਹੜੀ ਉਹ ਮਿਲੂਗੀ।
ਹਾਂ, ਹਰ ਟਾਈਮ ਅਵੇਲੇਬਲ, ਸੌ ਦਾ ਸੌ, ਸੱਤਰ, ਅੱਸੀ, ਸੌ ਡਿਜ਼ਾਈਨ ਹੀ ਅਵੇਲੇਬਲ ਹੋਊਗਾ, ਕਲਰ ਅਲੱਗ-ਅਲੱਗ, ਡਿਜ਼ਾਈਨ ਅਲੱਗ-ਅਲੱਗ।
ਹਾਂਜੀ।
ਇਹ ਰਹਿਣ ਵਾਲਾ ਜੀ ਸਿਰਫ ਰੇਟ ਤੁਹਾਨੂੰ ਸਾਢੇ ਸੱਤ ਸੌ ਰੁਪਏ, ਪੰਦਰਾਂ ਸੌ ਦੀਆਂ ਦੋ ਰਜਾਈਆਂ ਸਿੰਗਲ ਦੀਆਂ, ਫਲੈਨੋ ਪਲੱਸ ਕੋਰਲ।
ਠੀਕ ਹੈ ਜੀ। ਹਾਂਜੀ।
ਤਿੰਨ ਕਿਲੋ ਦੀ ਰਜਾਈ ਕੋਈ ਨਹੀਂ ਦਊਗਾ ਜੀ ਤੁਹਾਨੂੰ, ਪੰਦਰਾਂ ਸੌ ਦੀਆਂ ਦੋ।
ਠੀਕ ਹੈ ਜੀ। ਲਓ ਜੀ, ਪੰਦਰਾਂ ਸੌ ਦੀਆਂ ਦੋ, ਬਹੁਤ ਭਾਰੀ ਆਫਰ ਜਿਹੜਾ ਉਹ ਲਾਤਾ।
ਹਾਂਜੀ,
ਸਰਦੀਆਂ ਦੇ ਸਪੈਸ਼ਲ ਆਫਰ ਲੱਗੇ ਨੇ ਤੇ ਸਟਾਕ ਦੀ ਕੋਈ ਕਮੀ ਨਹੀਂ ਹੈਗੀ, ਢੇਰ ਲੱਗੇ ਪਏ ਨੇ, ਜਿੰਨਾ ਮਰਜ਼ੀ ਸਟਾਕ ਲੈ ਜਾਓ ਤੁਸੀਂ।
ਲੋ ਜੀ, ਉਸ ਤੋਂ ਬਾਅਦ ਆ ਜਾਓ ਜੀ ਅੱਗੇ।
ਹਾਂਜੀ।
ਮੈਲੋਡੀ ਦਾ ਕੰਬਲ ਹੈ ਜੀ।
ਠੀਕ ਹੈ ਜੀ।
ਮੈਲੋਡੀ K T M brand ਦਾ, ਕਿਤੋਂ ਵੀ ਚੈੱਕ ਪਤਾ ਕਰ ਸਕਦੇ ਹੋ ਤੁਸੀਂ।
ਹਾਂਜੀ।
K T M brand ਦਾ ਸਵਾ ਕਿਲੋ ਦਾ ਖੁੱਲਾ ਕੰਬਲ ਹੈ ਜੀ, ਚੌਦਾਂ ਸੌ ਗ੍ਰਾਮ ਦਾ ਕੰਬਲ ਆਏਗਾ।
ਠੀਕ ਹੈ ਜੀ।
ਲਓ ਚੈੱਕ ਕਰੋ ਫਿਨਿਸ਼। ਆ ਲਓ, ਦੋ ਕਲਰ।
ਲਓ ਜੀ, ਕਲਰਾਂ ਦੀ ਕੋਈ ਕਮੀ ਨਹੀਂ ਹੈਗੀ ਕੰਬਲਾਂ ਦੇ ਵਿੱਚ ਵੀ।
ਆ ਲਓ, ਆ ਤੀਸਰਾ ਡਿਜ਼ਾਈਨ ਆ ਗਿਆ।
ਹਾਂਜੀ।
ਆ ਲਓ, ਆਹ ਚੌਥਾ ਡਿਜ਼ਾਈਨ।
ਹਾਂਜੀ।
ਆ ਦੇਖੋ, ਢੇਰੇ ਲੱਗਿਆ ਹੋਇਆ, ਕੋਈ ਦਿੱਕਤ ਹੀ ਨਹੀਂ। ਕਿੰਨੇ ਵੀ ਉਹ ਪਿੱਛੇ ਨੀਚੇ ਸਕਿਨ ਕਲਰ ਪਏ ਨੇ ਹੋਰ ਸਾਰੇ।
ਹਾਂਜੀ।
ਇਹ ਕੰਬਲ ਤੁਹਾਨੂੰ ਬਹੁਤ ਹੀ ਫਾਇਦੇ ਨਾਲ ਦੇ ਦਾਂਗੇ ਜੀ ਆਪਾਂ,
ਠੀਕ ਹੈ ਜੀ। ਇਹ ਕੀ ਹਾਂਜੀ, ਕੀ ਪ੍ਰਾਈਸ ਰਹਿਣ ਵਾਲਾ ਇਹਨਾਂ ਦਾ ਜੀ?
ਬਹੁਤ ਹੀ ਫਾਇਦੇ ਨਾਲ।
ਕਮ
ਇਹ ਕੰਬਲ ਪੈ ਜਾਣਾ ਜੀ ਸਿਰਫ ਆਪਾਂ ਨੂੰ ਚਾਰ ਸੌ ਰੁਪਏ ਦਾ ਨੈਟ, ਸਿਰਫ ਸਿੰਗਲ ਦਾ ਡੇਢ ਕਿਲੋ ਦਾ ਕੰਬਲ ਚਾਰ ਸੌ ਰੁਪਏ ਦਾ, ਤੇਰਾਂ ਚੌਦਾਂ ਸੌ ਗ੍ਰਾਮ ਵਜਨ ਹੁੰਦਾ, ਕੇ ਟੀ ਐਮ ਬ੍ਰਾਂਡ ਦਾ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਕੇ ਟੀ ਐਮ ਬ੍ਰਾਂਡ ਦਾ ਕੰਬਲ ਚਾਰ ਸੌ ਰੁਪਈਆਂ ਦੇ ਵਿੱਚ ਤੁਸੀਂ ਲੈ ਕੇ ਜਾ ਸਕਦੇ ਹੋ।
ਤੁਹਾਨੂੰ ਇਹ ਤੋਂ ਉੱਪਰ ਕੰਬਲਾਂ ਦੀ ਵੈਰਾਈਟੀ ਸ਼ੁਰੂ ਹੋ ਜਾਊਗੀ ਜੀ, ਉਹ ਤੁਹਾਨੂੰ ਦਿਖਾਉਣੇ ਆਪਾਂ ਅੱਗੇ। ਆ ਲਓ, ਆ ਗਿਆ ਜੀ ਸਿੰਗਲ ਦਾ ਬੱਤੀ ਸੌ, ਸਾਢੇ ਤਿੰਨ ਕਿਲੋ ਦਾ ਕੰਬਲ ਹੈ ਜੀ, ਸਾਢੇ ਤਿੰਨ ਕਿਲੋ ਦਾ ਕੰਬਲ ਹੈ ਜੀ ਇਹ ਸਿੰਗਲ ਬੈੱਡ ਦਾ।
ਹਾਂਜੀ।
ਉਹ ਦੇਖੋ ਐਂਜਲ ਬ੍ਰਾਂਡ ਦਾ, ਐਂਜਲੋ।
ਲਓ ਜੀ, ਬ੍ਰਾਂਡ ਦੇ ਲੋਗੋ ਵੀ ਪੜ੍ਹ ਸਕਦੇ ਹੋ ਤੁਸੀਂ, ਲੱਗੇ ਹੋਏ ਨੇ।
ਹਾਂਜੀ ਹਾਂ, ਇਹ ਸਾਢੇ ਬੱਤੀ ਕਿਲੋ ਤੋਂ ਪੈਂਤੀ ਪੈਂਤੀ ਸੌ ਗ੍ਰਾਮ ਦੇ ਵਿੱਚ ਆਊਗਾ ਜੀ।
ਹਾਂਜੀ, ਇਹ ਕੀ ਪ੍ਰਾਈਸ ਦੇ ਵਿੱਚ ਰਹਿਣ ਵਾਲਾ ਜੀ?
ਬਸ ਇਹ ਰਹਿਣ ਵਾਲਾ ਹੀ ਸਿਰਫ ਮਾਤਰ ਸਾਢੇ ਅੱਠ ਸੌ ਰੁਪਏ।
ਠੀਕ ਹੈ ਜੀ।
ਆਹ ਲਓ, ਡਿਜ਼ਾਈਨ ਚੈੱਕ ਕਰੋ। ਸਾਡੀ ਉਹਨੇ ਚਾਹੇ ਤੋਲ ਕੇ ਲੈ ਜਾਓ, ਅਸੀਂ ਕਿਲੋਆਂ 'ਚ ਵੀ ਦੇ ਦਿੰਦੇ ਹਾਂ ਜੀ।
ਅੱਛਾ ਜੀ, ਕਿਲੋਆਂ 'ਚ ਵੀ ਦੇ ਦਿੰਦੇ ਹੋ?
ਹਾਂਜੀ ਹਾਂ, ਤੋਲ ਕੇ ਲਓ, ਬ੍ਰਾਂਡ ਕਲਰ ਚੈੱਕ ਕਰੋ।
ਲਓ ਜੀ, ਹੁਣ ਤੁਸੀਂ ਕੰਬਲ ਕਿਲੋਆਂ ਦੇ ਵਿੱਚ ਵੀ ਖਰੀਦ ਸਕਦੇ ਹੋ। ਜੇ ਤੁਸੀਂ ਵਜਨ ਕਰਕੇ ਲੈ ਕੇ ਜਾਣੇ ਨੇ, ਵਜਨ ਕਰਕੇ ਲੈ ਵੀ ਲੈ ਕੇ ਜਾ ਸਕਦੇ ਹੋ। ਬਹੁਤ ਵੱਡੇ ਧਮਾਕੇ ਆਫਰ ਨੇਗੇ ਸਰਦੀਆਂ ਦੇ ਵਿੱਚ, ਸਰਦੀ ਦਾ ਟਾਈਮ ਚੱਲ ਰਿਹਾ। ਆਫਰਾਂ ਦਾ ਤੁਸੀਂ ਫਾਇਦਾ ਚੱਕ ਸਕਦੇ ਹੋ ਦੁਕਾਨ ਤੇ ਪਹੁੰਚ ਕੇ, ਬੁੱਲੇ ਸ਼ਾਹ ਤੋਤੇ ਵਾਲਿਆਂ ਦੀ ਦੁਕਾਨ ਤੇ।
ਆਹ ਲਓ ਜੀ, ਆ ਗਿਆ ਜੀ ਹੁਣ ਦੋ ਕਿਲੋ 'ਚ ਸਿੰਗਲ ਬੈੱਡ ਦਾ ਕੰਬਲ ਜੀ, ਦੋ ਕਿਲੋ ਦਾ।
ਹਾਂਜੀ। ਠੀਕ ਹੈ ਜੀ।
ਹਾਂਜੀ, ਇਹ ਰਹਿਣ ਵਾਲਾ ਸਿਰਫ ਸਾਢੇ ਚਾਰ ਸੌ ਰੁਪਏ ਦਾ। ਕਲਰ ਚੈੱਕ ਕਰੋ ਜੀ, ਸਾਢੇ ਚਾਰ ਸੌ ਰੁਪਏ ਦਾ ਦੋ ਕਿਲੋ ਦਾ ਕੰਬਲ।
ਹਾਂਜੀ।
ਆਹ ਲਓ, ਬਲੂ ਕਲਰ ਦੇਖੋ,
ਤੇ ਕਲਰ ਕਲਰ ਆਪਸ਼ਨ ਦੇਖ ਸਕਦੇ ਹੋ ਉਹਦੇ 'ਚ।
ਗ੍ਰੇ ਕਲਰ ਆ ਗਿਆ ਜੀ।
ਹਾਂਜੀ।
ਆਹ ਲਓ, ਬਰਾਊਨ ਕਲਰ ਆ ਗਿਆ ਜੀ।
ਹਾਂਜੀ।
ਤੇ ਆਹ ਲਓ ਜੀ, ਮੈਰੂਨ ਕਲਰ ਆ ਗਿਆ ਜੀ।
ਠੀਕ ਹੈ ਜੀ।
ਇਹ ਸਾਰਾ ਸਾਢੇ ਚਾਰ ਸੌ ਰੁਪਏ ਕੰਬਲ ਹੈ ਜੀ। ਲਓ ਜੀ, ਹੁਣ ਆ ਗਿਆ ਸਭ ਤੋਂ ਹੈਵੀ ਵਾਲਾ ਜੀ। ਆਹ ਲਓ, ਪੰਜ ਕਿਲੋ ਦਾ ਕੰਬਲ ਹੈ ਜੀ, ਡਬਲ ਬੈੱਡ ਦਾ, ਡਬਲ ਪਲਾਈ ਦਾ।
ਹਾਂਜੀ।
ਆਹ ਲਓ, ਚੈੱਕ ਕਰੋ, ਇਹ ਡਬਲ ਪਲਾਈ ਹੈ ਜੀ, ਇਹ ਸੇਮ ਉੱਪਰ ਹੈ, ਸੇਮ ਨੀਚੇ ਹੈ, ਡਬਲ ਪਲਾਈ ਦਾ ਡਬਲ ਬੈੱਡ ਦਾ ਕੰਬਲ।
ਹਾਂਜੀ।
ਆਹ ਲਓ, ਡਿਜ਼ਾਈਨ ਚੈੱਕ ਕਰੋ, ਫੁੱਲ ਸਾਈਜ਼ ਹੈ।
ਠੀਕ ਹੈ ਜੀ। ਹਾਂਜੀ।
ਇਹ ਰਹਿਣ ਵਾਲਾ ਸਿਰਫ ਤੇਰਾਂ ਸੌ ਰੁਪਏ ਦਾ ਜੀ।
ਠੀਕ ਹੈ ਜੀ।
ਆ ਡਿਜ਼ਾਈਨ ਚੈੱਕ ਕਰੋ, ਇਹਦੇ 'ਚ ਹੋਰ ਕਲਰਸ ਚੈੱਕ ਕਰੋ।
ਲਓ ਜੀ, ਇਹ ਡਿਜ਼ਾਈਨ ਦੇਖ ਸਕਦੇ ਹੋ ਉਹਦੇ 'ਚ ਤੇਰਾਂ ਸੌ ਦੇ ਰੇਂਜ ਦੇ ਵਿੱਚ।
ਆਹ ਲਓ, ਆਹ ਦੇਖੋ ਡਿਜ਼ਾਈਨ, ਠੰਡ ਠੰਡ ਨਹੀਂ ਲਵਾ ਲੱਗੂਗੀ ਜੀ ਇਹਦੇ 'ਚ। ਆਹ ਲਓ, ਆਹ ਦੇਖੋ ਕਿੰਨਾ ਸ਼ਾਨਦਾਰ ਡਿਜ਼ਾਈਨ ਹੈ। ਲਓ,
ਲਓ ਜੀ, ਹੋਰ ਬਹੁਤ ਸੋਹਣਾ ਡਿਜ਼ਾਈਨ ਹੈ।
ਆਹ ਰੈੱਡ 'ਚ ਆ ਗਿਆ ਜੀ।
ਹਾਂਜੀ।
ਇਹ ਸਿਰਫ ਰਹਿਣ ਵਾਲੀ ਤੇਰਾਂ ਸੌ ਰੁਪਏ ਦਾ।
ਠੀਕ ਹੈ ਜੀ।
ਹਾਂਜੀ,
ਲਓ ਜੀ, ਸਿਰਫ ਤੇਰਾਂ ਸੌ ਦੀ ਰੇਂਜ ਦੇ ਵਿੱਚ ਆ ਤੁਸੀਂ ਲੈ ਕੇ ਜਾ ਸਕਦੇ ਹੋ ਡਬਲ ਪਲਾਈ ਵਾਲੇ ਕੰਬਲ।
ਲੋ ਜੀ, ਚੈੱਕ ਕਰੋ ਬਾਈ, ਆ ਗਈ ਵਿਆਹ ਸ਼ਾਦੀਆਂ ਦਾ ਤੋਹਫਾ, ਜੈਨੂਅਲ ਵੈਲਵਟ ਔਰ ਬਰੋਕੇਟ ਦੀ ਚੱਦਰ।
ਹਾਂਜੀ। ਹਾਂਜੀ।
ਲੋ ਸਾਈਜ਼ ਚੈੱਕ ਕਰੋ, ਡਬਲ ਬੈੱਡ ਦੀ ਚੱਦਰ ਹੈ ਜੀ, ਕੱਟ ਵਰਕ ਵਾਲੀ, ਕਟਾਮਾ ਵਾਲੀ ਆ।
ਹਾਂਜੀ।
ਦੇਖੋ, ਚੈੱਕ ਕਰੋ, ਕੱਟ ਵਰਕ ਫੋਰ ਸਾਈਡ ਆਏਗਾ। ਇੱਧਰ ਵੀ ਡਿਜ਼ਾਈਨ ਚੈੱਕ ਕਰਾਓ ਇੱਕ ਵਾਰ ਤੁਸੀਂ।
ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਆ ਚਾਦਰ ਦਾ।
ਆ ਪਿੱਲੋ ਰੱਖੋ ਜੀ, ਆ ਦੇਖੋ ਪਿੱਲੋ ਆ ਗਏ, ਦੋ ਪਿੱਲੋ।
ਹਾਂਜੀ। ਠੀਕ ਹੈ ਜੀ।
ਇਹ ਚਾਦਰ ਹੈ ਜੀ, ਇਹ 'ਚ ਡਿਜ਼ਾਈਨ ਕਲਰ ਮਿਲ ਜਾਣਗੇ। ਇਹ ਬਰੋਕੇਟ ਦੀ ਹੈ ਜੀ, ਅਸਲੀ ਬਰੋਕੇਟ ਦੀ ਆ।
ਹਾਂਜੀ।
ਦੇਖੋ, ਕੋਈ ਪ੍ਰਿੰਟ ਨਹੀਂ ਹੈਗਾ, ਕੱਪੜੇ 'ਚ ਹੀ ਬੁਣਤੀ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਬਰੋਕੇਟ ਦੀ ਚਾਦਰ ਹੈ ਜੀ, ਡਿਜ਼ਾਈਨ ਚੈੱਕ ਕਰੋ ਕੰਟਰਾਸਟ 'ਚ, ਫਰੋਜੀ ਨਾਲ ਨੇਵੀ।
ਹਾਂਜੀ।
ਆਹ ਦੇਖੋ, ਮੈਰੂਨ ਨਾਲ ਪਿਸਤਾ। ਆਹ ਦੇਖੋ, ਆਹ ਕੱਲੀ ਮੈਰੂਨ ਆ ਗਈ। ਵਿਆਹ ਸ਼ਾਦੀਆਂ 'ਚ ਕੁੜੀਆਂ ਦੇ ਦਾਜ 'ਚ, ਵਰੀ 'ਚ ਲਾਉਣ ਨੂੰ।
ਹਾਂ। ਕੀ ਪ੍ਰਾਈਸ ਦੇ ਵਿੱਚ ਰਹਿਣ ਵਾਲੀ ਹੈ ਜੀ ਇਹ?
ਇਹ ਰਹਿਣ ਵਾਲੀ ਹੈ ਜੀ ਸਿਰਫ ਨੈਟ ਤੇਰਾਂ ਸੌ ਰੁਪਏ ਦੀ ਚਾਦਰ ਹੈ ਜੀ ਤੁਹਾਡੇ ਵਾਸਤੇ।
ਠੀਕ ਹੈ ਜੀ।
ਸਟੋਰ ਤੇ ਬਾਈ ਸੌ, ਪੱਚੀ ਸੌ, ਅਠਾਰਾਂ ਸੌ ਦੀ ਐਂ ਵਿਕਦੀ ਹੈ ਜੀ।
ਹਾਂਜੀ।
ਆਹ ਲਓ, ਇਹਦੇ 'ਚ ਆਈਸਕ੍ਰੀਮ ਸ਼ੇਡ ਵੀ ਆਉਂਦੇ ਨੇ।
ਲਓ ਜੀ, ਬੜਾ ਸੋਹਣਾ ਕਲਰ ਹੈ ਤੇ ਬਹੁਤ ਸੋਹਣਾ ਡਿਜ਼ਾਈਨ ਹੈ।
ਆਹ ਚੈੱਕ ਕਰੋ, ਇਹ ਵੀ ਡਬਲ ਬੈੱਡ ਦਾ ਡਿਜ਼ਾਈਨ ਹੈ ਜੀ, ਬਰੋਕੇਟ 'ਚ, ਕੋਈ ਪ੍ਰਿੰਟ ਨਹੀਂ, ਕੁਛ ਨਹੀਂ, ਅਸਲੀ ਬਰੋਕੇਟ ਹੈ, ਕੱਪੜੇ ਦੀ ਬੁਣਤੀ 'ਚ ਹੀ ਆ।
ਲਓ ਜੀ, ਜ਼ੂਮ ਕਰਕੇ।
ਦੇਖੋ, ਜਿੱਥੋਂ ਮਰਜ਼ੀ ਚੈੱਕ ਕਰ ਲਓ, ਇਹ ਕੱਪੜੇ ਦੀ ਬੁਣਤੀ ਬਰੋਕੇਟ ਦੀ ਹੈ, ਕੋਈ ਪੈਚ, ਕੋਈ ਪ੍ਰਿੰਟ, ਕੁਛ ਨਹੀਂ ਹੈਗਾ।
ਅੱਛਾ ਜੀ। ਹਾਂਜੀ।
ਆਹ ਲਓ, ਆ ਪਿੱਲੋ ਚੈੱਕ ਕਰੋ ਜੀ ਦੋ, ਇਹਦੇ ਕਲਰ ਚੈੱਕ ਕਰੋ।
ਹਾਂਜੀ। ਇਹ ਵਿਦ ਪਿੱਲੋ ਵੀ ਨਾਲ ਮਿਲਣਗੇ ਜੀ?
ਹਾਂਜੀ ਹਾਂਜੀ, ਆ ਦੇਖੋ ਕਲਰ ਐ ਬੈਗ 'ਚ ਪੈਕ ਹੋਊਗੀ ਜੀ ਪੂਰੀ ਚੱਦਰ।
ਠੀਕ ਹੈ ਜੀ।
ਆਹ ਦੇਖੋ, ਆਹ ਸੈਕਿੰਡ ਕਲਰ ਜੀ, ਥਰਡ ਕਲਰ ਗ੍ਰੇ ਆ ਗਿਆ ਜੀ।
ਹਾਂਜੀ।
ਆਹ ਲਓ, ਆਹ ਟੋਪ ਸੈਲਿੰਗ ਕਲਰ ਹੈ ਜੀ ਪਿਸਤਾ। ਆਹ ਲਓ, ਆਹ ਆ ਗਿਆ ਜੀ ਗੋਲਡਨ ਸ਼ੇਡ, ਆਹ ਰੈੱਡ ਸ਼ੇਡ ਆ ਗਿਆ ਜੀ ਵਿਆਹ ਸ਼ਾਦੀਆਂ ਲਾਉਣ ਨੂੰ।
ਹਾਂਜੀ।
ਆਹ ਲਓ, ਜਾਮਨੀ ਕਲਰ ਆ ਗਿਆ ਜੀ।
ਲਓ ਜੀ, ਕਲਰ ਆਪਸ਼ਨ ਬਹੁਤ ਸਾਰੀਆਂ ਨੇ।
ਆਹ ਰੈੱਡ ਨਾਲ ਕੰਟਰਾਸਟ ਆ ਗਿਆ ਜੀ ਪੀਚ ਦਾ।
ਹਾਂਜੀ।
ਆਹ ਲਓ, ਹਾਂਜੀ ਹਾਂਜੀ, ਸੇਮ ਪ੍ਰਾਈਸ ਜੀ, ਤੇਰਾਂ ਸੌ ਰੁਪਏ।
ਇਹ ਵੀ ਸੇਮ ਪ੍ਰਾਈਸ 'ਚ ਹੈ ਜੀ ਪਹਿਲਾਂ ਵਾਲੇ 'ਚ ਜੀ?
ਲਓ, ਆ ਪਿੰਕ ਆ ਗਿਆ ਜੀ।
ਠੀਕ ਹੈ ਜੀ।
ਇੱਕ ਆ ਸਾਡਾ ਟੋਪ ਮੋਸਟ ਸੇਲਿੰਗ ਹੈ ਜੀ, ਆਹ ਵਾਲਾ ਪੀਸ ਤੁਹਾਨੂੰ ਦਿਖਾ ਦਿੰਦੇ ਆ, ਸੁਪਰ ਹਿੱਟ ਹੈ ਇਹ ਤਾਂ।
ਹਾਂਜੀ। ਠੀਕ ਹੈ ਜੀ।
ਇਹ ਜਿੰਨੇ ਪੀਸ ਮੰਗਾ ਲਈਏ ਉਨੇ ਥੋੜੇ ਨੇ ਜੀ। ਮਲਟੀ ਕਲਰਸ 'ਚ ਇਹ।
ਲਓ ਜੀ, ਬਹੁਤ ਸੋਹਣਾ ਕਲਰ ਹੈ ਬੈੱਡ ਸ਼ੀਟ ਦਾ।
ਆ ਚੈੱਕ ਕਰਾਈਓ ਜੀ।
ਖੋਲ ਕੇ ਆਪਾਂ ਤੁਹਾਨੂੰ ਜਿਹੜੀ ਉਹ ਦਿਖਾ ਦਿੰਦੇ ਹਾਂ।
ਆਹ ਲਓ, ਦੇਖੋ ਚੱਦਰ ਦੇਖੋ ਜੀ ਤੁਸੀਂ, ਇਹ ਇਹ ਸਾਡਾ ਸਭ ਤੋਂ ਸੁਪਰ ਹਿੱਟ ਡਿਜ਼ਾਈਨ ਹੈ ਜੀ ਗੁਲਾਬ ਦਾ।
ਹਾਂਜੀ।
ਦੇਖੋ, ਇਹ ਵੀ ਬਰੋਕਟ 'ਚ ਹੈ ਜੀ, ਸ਼ਨੀਲ 'ਚ, ਸ਼ਨੀਲ 'ਚ ਬਰੋਕਟ ਬਣੀ ਹੋਈ ਆ।
ਲਓ ਜੀ, ਬਹੁਤ ਸੋਹਣਾ ਤੇ ਪਿਆਰਾ ਕਲਰ ਹੈ।
ਲਓ, ਨਾਲ ਪਿੱਲੋ ਨੇ, ਜਿੱਪ ਲੱਗੀ ਹੋਈ ਹੈ ਜੀ ਪਿੱਲੋਆਂ ਦੇ। ਆ ਦੋ ਵੱਡੇ ਪਿੱਲੋ ਕਵਰ ਨੇ। ਇੱਕ ਇਹਦੇ 'ਚ ਡਿਜ਼ਾਈਨ ਜਿਵੇਂ ਆ ਬਲੈਕ 'ਚ ਮਿਲ ਜੂ। ਆਹ ਦੇਖੋ, ਇਸੇ ਡਿਜ਼ਾਈਨ 'ਚ ਇੱਕ ਆਹ ਕਲਰ ਮਿਲ ਜੂਗਾ ਤੁਹਾਨੂੰ ਜਾਮਨੀ, ਇੱਕ ਆਹ ਬਲੈਕ 'ਚ ਮਿਲ ਜੂ। ਬਾਕੀ ਰੈੱਡ ਮਰੂਨ 'ਚ ਤਾਂ ਡਿਜ਼ਾਈਨ ਮਿਲ ਹੀ ਜਾਣਗੇ। ਆ ਦੇਖੋ, ਇਹਦੀ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ।
ਲਓ ਜੀ, ਕਲਰ ਆਪਸ਼ਨਸ ਬਹੁਤ ਸਾਰੀਆਂ ਮਿਲ ਜਾਣਗੀਆਂ।
ਹਾਂਜੀ, ਇਹ ਸਾਰੀ ਆਈਟਮ ਵੈਰਾਈਟੀ ਸਾਰੀ ਮਿਲੇਗੀ ਤੁਹਾਨੂੰ ਸਿਰਫ ਤੇਰਾਂ ਸੌ ਰੁਪਏ 'ਚ।
ਹਾਂਜੀ। ਠੀਕ ਹੈ ਜੀ।
ਪੂਰੇ ਪੰਜਾਬ ਦੀ ਜ਼ਿੰਮੇਵਾਰੀ ਆ, ਆਹ ਰੇਟ 'ਚ ਤੁਹਾਨੂੰ ਇਹ ਚਾਦਰ ਮਿਲ ਜਾਵੇ ਵਿਦ ਬੈਗ।
ਲਓ ਜੀ, ਚਾਦਰਾਂ ਦੇ ਢੇਰ ਲੱਗੇ ਪਏ ਨੇ, ਇੱਕ ਤੋਂ ਇੱਕ ਚਾਦਰ ਆ। ਬਾਕੀ ਰੇਟ ਜਿਵੇਂ ਦੱਸਿਆ ਹੀ ਹੈ ਤੇ ਕੁਆਲਿਟੀ ਬਹੁਤ ਜਿਹੜੀ ਗੁੱਡ ਮਿਲੂਗੀ।
ਤੇਲੀਆਂ ਬਾਜ਼ਾਰ, ਬੁੱਲੇ ਸ਼ਾਹ ਤੋਤਿਆਂ ਵਾਲੇ ਵੀ ਕਹਿੰਦੇ ਨੇ ਸਾਨੂੰ, ਬੁੱਲੇ ਸ਼ਾਹ ਤੋਤਿਆਂ ਵਾਲੇ, ਤੇਲੀਆਂ ਬਾਜ਼ਾਰ, ਮਲੇਰਕੋਟਲਾ।
ਠੀਕ ਹੈ ਜੀ।
ਸਕਰੀਨ ਤੇ ਨੰਬਰ ਲੱਗਦੇ ਨੇ ਆਨਲਾਈਨ ਆਰਡਰ ਕਰਨ ਲਈ, ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ, ਆਨਲਾਈਨ ਆਰਡਰ ਕਰ ਲਓ ਤਾਂ ਤੁਹਾਡੇ ਘਰ ਪਹੁੰਚ ਜਾਏਗਾ।
ਹਾਂਜੀ, ਬਾਕੀ ਸ਼ਾਪ ਤੇ ਵਿਜ਼ਿਟ ਕਰਨਾ, ਸਰਹੰਦੀ ਗੇਟ ਦੇ ਨੇੜੇ ਦੁਕਾਨ ਹੈ।
ਬਾਕੀ ਮਸਟ, ਹਾਂਜੀ,
ਸਾਰਾ ਐਡਰੈਸ ਆਪਾਂ ਦੱਸਿਆ ਹੀ ਆ ਵੀਡੀਓ ਦੇ ਵਿੱਚ।
ਸਕਰੀਨ ਤੇ ਨੰਬਰ ਚੱਲਦੇ ਨੇ, ਕਾਲ ਕਰਕੇ ਤੁਸੀਂ ਸਾਨੂੰ ਆ ਸਕਦੇ ਹੋ। ਆ ਦੇਖੋ, ਮੋਂਟੀ ਕਾਰਲੋ ਦੇ ਤੁਹਾਨੂੰ ਮਿਲਣਗੇ ਸਿੰਗਲ ਡਬਲ ਬਾਕਸ ਪੈਕਿੰਗ ਪੰਜਾਹ ਪਰਸੈਂਟ ਲੈਸ ਤੇ। ਜੋ ਮੋਂਟੀ ਕਾਰਲੋ ਦੀ ਐਮ ਆਰ ਪੀ ਹੋਏਗੀ, ਉਹਦੇ ਤੋਂ ਤੁਹਾਨੂੰ ਪੰਜਾਹ ਪਰਸੈਂਟ ਡਿਸਕਾਊਂਟ ਕਰਕੇ ਮੋਂਟੀ ਕਾਰਲੋ ਦਾ ਕੰਬਲ ਦਵਾਂਗੇ, ਓਰੀਜਨਲ ਹੰਡਰਡ ਪਰਸੈਂਟ with bill.
ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਕੋਈ ਚੈਲੰਜ ਨਹੀਂ ਕਰ ਸਕਦਾ ਸਾਡੀ ਜੈਨੂਇਨਿਟੀ ਨੂੰ।
ਹਾਂਜੀ।
ਮੋਂਟੀ ਕਾਰਲੋ ਮਿਲੂਗਾ ਉਸ ਸਕੂਨ। ਆ ਦੇਖੋ, ਆ ਗੁਜ਼ਾਰਿਸ਼ ਦੇ ਸੈੱਟ ਨੇ, ਇਹ ਬਲੈਂਕਟ ਦਾ ਸੈੱਟ ਹੈ, ਨਾਲ ਪੰਜ ਕਿਲੋ ਦਾ ਬਲੈਂਕਟ ਹੈ, ਨਾਲ ਚੱਦਰ ਹੈ, ਸਰਾਣੇ ਨੇ, ਨਾਲ ਕੁਸ਼ਨ ਕਵਰ ਨੇ, ਨਾਲ ਮੈਟ ਨੇ ਨੀਚੇ ਬੈੱਡ ਦੇ ਨਾਲ ਸਾਈਡਾਂ ਦੇ ਵਿਛਾਉਣ ਨੂੰ ਮੈਟ ਵਿਦ ਚੱਪਲਾਂ ਵੀ ਨੇ, ਬਲੈਂਕਟ ਦੀਆਂ ਚੱਪਲਾਂ ਬਣੀਆਂ ਹੋਈਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਪੂਰਾ ਸੈੱਟ ਹੈ ਇਹ। ਇਹ ਹੈਗਾ ਅਪਰੋਕਸੀਮੇਟ ਵੀਹ ਬਾਈ ਪੀਸਾਂ ਦਾ ਸੈੱਟ ਹੈ, ਇਹ ਵੀ ਤੁਹਾਨੂੰ ਚਾਰ ਹਜ਼ਾਰ ਰੁਪਏ 'ਚ ਸਿਰਫ ਮਿਲ ਜੂਗਾ।
ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਇਦਾਂ ਦੀਆਂ ਆਈਟਮਾਂ ਹੋਰ ਬਹੁਤ ਨੇ, ਇਸ ਲਈ ਵਿਜ਼ਿਟ ਕਰੋ ਬੁੱਲੇ ਸ਼ਾਹ ਦੀ ਹੱਟੀ, ਤੇਲੀਆਂ ਬਾਜ਼ਾਰ, ਮਲੇਰਕੋਟਲਾ।
ਹਾਂਜੀ। ਹਾਂ ਹਾਂਜੀ ਹਾਂਜੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਜੀ ਹੈਂਡਲੂਮ ਦੀ ਸ਼ਾਪ। ਪ੍ਰੋਪਰ ਐਡਰੈਸ ਇਹਨਾਂ ਦਾ ਆਪਾਂ ਦੱਸਿਆ ਤੇ ਕੰਟੈਕਟ ਨੰਬਰ ਇਹਨਾਂ ਦੇ ਸਕਰੀਨ ਤੇ ਨੇ। ਬਹੁਤ ਵਧੀਆ ਕੁਆਲਿਟੀ ਤੁਹਾਨੂੰ ਮਿਲੂਗੀ ਹੈਂਡਲੂਮ ਦੇ ਸਾਰੇ ਸਮਾਨ ਦੀ, ਬੈੱਡ ਸ਼ੀਟਾਂ, ਕੰਬਲ। ਤੁਸੀਂ ਵਿਜ਼ਿਟ ਕਰੋ ਇਹਨਾਂ ਦੀ ਦੁਕਾਨ ਦੇ ਉੱਪਰ, ਸਰਹੰਦੀ ਗੇਟ ਦੇ ਨੇੜੇ ਦੁਕਾਨ ਹੈ। ਨੰਬਰ ਸਕਰੀਨ ਤੇ ਚੱਲ ਰਹੇ ਨੇ, ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ। ਸੋ ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।